ਅੱਜ ਜਿਸ ਤਰ੍ਹਾਂ ਦੇ ਨਾਲ ਕੇਜਰੀਵਾਲ ਨੂੰ ਚੰਡੀਗੜ੍ਹ ਮੋਹਾਲੀ ਸੈਕਟਰ ਦੇ ਵਿੱਚ ਸੀਐਮ ਦੀ ਕੋਠੀਆਂ ਉੱਥੇ ਦਿੱਤੀਆਂ ਹੋਈਆਂ ਨੇ, ਤੇ ਕਿਆ ਉਹ ਕਾਬਿਲ ਨੇ ਉੱਥੇ ਰਹਿਣ ਵਾਸਤੇ? ਕੌਣ, ਕਿਹਨਾਂ ਨੇ ਦਿੱਤੀਆਂ ਉਹਨੂੰ ਕੋਠੀਆਂ?
ਇਸ ਕੋਠੀ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਆ ਰਹੇ, ਉੱਥੇ ਹੀ ਤੁਹਾਡੇ ਪਹਿਲੇ ਮੁੱਖ ਮੰਤਰੀ ਜਿਹੜੇ ਸੀਗੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਆਪਣੀ ਗਰਲਫ੍ਰੈਂਡ ਰੱਖੀ ਹੋਈ ਸੀ ਅਰੂਸਾ ਆਲਮ ਕਰਕੇ, ਜਿਹੜੀ ਕਿ ਪਾਕਿਸਤਾਨ ਦੀ ਸੀਗੀ। ਤੁਸੀਂ ਕਹਿ ਰਹੇ ਕਿ ਪਰਸਨਲ ਸੀਗੀ ਉਹਨਾਂ ਦੀ ਪਰਸਨਲ ਲਾਈਫ।
ਉਹਨਾਂ ਨੇ ਚੁੱਕੀ ਪਹਿਲੇ ਪਰਸਨਲ ਸਵਾਲ, ਤੇ ਇਹ ਪਰਸਨਲ ਹੁੰਦਾ ਹੈ, ਪਰ ਸਾਨੂੰ ਇਹਨਾਂ ਚੀਜ਼ਾਂ 'ਚ ਜਾਣਾ ਨਹੀਂ ਚਾਹੀਦਾ।
ਓਨਲੀ ਪਾਕਿਸਤਾਨ ਰਹਿ ਗਿਆ ਸੀਗਾ?
ਨਹੀਂ, ਤਾਂ ਉਹਨਾਂ ਲਈ ਵੀ ਰਸ਼ੀਆ ਹੀ ਰਹਿ ਗਿਆ ਸੀਗਾ। ਕਿ ਤੁਹਾਡੇ ਨਾਲ ਇੰਟਰਵਿਊ ਦਾ ਐਕਸਪੀਰੀਅੰਸ ਹਮੇਸ਼ਾ ਹੀ ਬਹੁਤ ਵਧੀਆ ਰਹਿੰਦਾ ਹੈ, so I'm very thankful. ਸਾਰਾ ਦਾ ਸਾਰਾ ਟਾਈਮ ਮੈਂ ਆਪਣਾ ਜਿਹੜਾ ਸੁਸਾਇਟੀ ਨੂੰ ਦਿੱਤਾ, ਅੱਜ ਉਹ 8 ਸਾਲਾਂ ਬਾਅਦ ਮੇਰਾ ਮੁਕਾਮ ਹਾਸਲ ਹੋਇਆ ਔਰ ਜ਼ਰੂਰ 2027 ਦੇ ਵਿੱਚ ਵੀ ਅੱਛਾ ਬਦਲਾਅ ਭੋਏ ਹਲਕੇ ਨੂੰ ਦੇਖਣ ਨੂੰ ਮਿਲੇਗਾ। ਮੇਰੇ ਮੰਮਾ ਮੈਨੂੰ ਕਹਿ ਕੇ ਗਏ ਸੀਗੇ ਉਸ ਟਾਈਮ ਤੇ ਕਿ ਸ਼ਾਇਦ ਅੱਜ ਤੇਰੇ ਪਾਪਾ ਦੁਨੀਆ 'ਚ ਹੁੰਦੇ ਤੇ ਬਹੁਤ ਖੁਸ਼ ਹੁੰਦੇ ਕਿ ਅੱਜ ਕੱਲੀ Teena ਜਿਹੜੇ ਆਪਣੇ ਮਿਹਨਤ ਦੇ ਸਦਕੇ ਅੱਜ ਇੱਥੋਂ ਤੱਕ ਪਹੁੰਚੀ ਹੈ। ਅੱਜ ਵੀ ਕੋਈ ਵੂਮਨ ਘਰੋਂ ਨਿਕਲਦੀ, ਮੈਂ ਬਾਰ-ਬਾਰ ਆਪਣੀ ਸਪੀਚਸ ਦੇ ਵਿੱਚ ਇਹੀ ਕਹਿੰਦੀ ਹਾਂ ਕਿ ਅੱਜ ਵੀ ਅਸੀਂ ਘਰੋਂ ਨਿਕਲੀਏ ਤੇ ਸਾਨੂੰ ਸਵਾਲ ਪੁੱਛੇ ਜਾਂਦੇ ਨੇ, ਸ਼ਾਇਦ ਤੁਹਾਨੂੰ ਵੀ ਪੁੱਛਦੇ ਹੋਣਗੇ, ਅੱਜ ਸਾਨੂੰ ਵੀ ਪੁੱਛੇ ਜਾਂਦੇ ਆ ਕਿ ਤੁਹਾਡੇ ਨਾਲ ਕੌਣ ਜਾ ਰਿਹਾ ਹੈ, ਤੂੰ ਇਕੱਲੀ ਜਾ ਰਹੀ ਹੈ, ਕਦੋਂ ਤੱਕ ਵਾਪਸ ਆਏਂਗੀ, ਕਿਹਨੂੰ ਮਿਲਣਾ ਹੈ, ਕੌਣ-ਕੌਣ ਮਿਲਣਾ ਹੈ। ਇਹ ਚੀਜ਼ਾਂ ਸਾਡੇ ਸਮਾਜ ਤੋਂ ਬਚਪਨ ਤੋਂ ਇਹ ਚੀਜ਼ਾਂ ਸਿਖਾਈਆਂ ਗਈਆਂ। ਵੂਮਨਸ ਨੂੰ ਗਰੋ ਕਰਦੇ ਬਹੁਤ ਘੱਟ ਲੋਕਾਂ ਨੇ ਦੇਖਿਆ and I am lucky for that. ਮੇਰੇ ਹਸਬੈਂਡ ਨੇ ਮੈਨੂੰ ਸਪੋਰਟ ਕੀਤੀ ਹੈ ਇਸ ਵਿੱਚ ਔਰ ਹਮੇਸ਼ਾ ਹੀ ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਜਿਸ ਵੇਲੇ ਤੈਨੂੰ ਜਿਸ ਚੀਜ਼ ਦੀ ਲੋੜ ਹੈ, ਤੂੰ ਮੈਨੂੰ ਦੱਸ, ਮੈਂ ਤੇਰੇ ਨਾਲ ਹਮੇਸ਼ਾ ਖੜਾ। And he was very proud on that day as well. ਬਹੁਤ ਖੁਸ਼ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab channel, ਮੈਂ ਤੁਹਾਡਾ ਨੀਰੂ। ਆਸ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਸਾਡੇ ਨਾਲ ਜਿਹੜੇ ਆ ਨੈਸ਼ਨਲ ਸਪੋਕਸਪਰਸਨ Teena Choudhary ਮੌਜੂਦ ਹੈਗੇ ਨੇ, ਜਿਨ੍ਹਾਂ ਨੇ ਪਿਛਲੇ ਦਿਨੀ ਆਪਣਾ ਗ੍ਰਹਿ ਪ੍ਰਵੇਸ਼ ਕੀਤਾ, ਜਿੱਥੇ ਉੱਚੀ ਲੀਡਰਸ਼ਿਪ ਜਿਹੜੀ ਹੈ ਕਾਂਗਰਸ ਦੇ ਉੱਤੇ ਪਹੁੰਚਦੀ ਨੇ। ਉਹਦੇ ਤਾਂ ਦੱਸਦੇ ਕਿ ਲੋਕਾਂ ਦੇ ਵਿੱਚ ਦੂਜੇ ਪਾਸੇ ਇਹ ਚਰਚਾਵਾਂ ਜਿਹੜੀਆਂ ਛਿੜੀਆਂ ਹੋਈਆਂ ਨੇ ਕਿ Teena Choudhary ਹੋਣਾਂ ਦਾ ਗ੍ਰਹਿ ਪ੍ਰਵੇਸ਼ ਘੱਟ ਤੇ ਹਲਕਾ ਭੋਆ ਦੀ ਰਾਜਨੀਤੀ ਵਿੱਚ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਹਲਕਾ ਭੋਆ ਦੀ ਰਾਜਨੀਤੀ ਵਿੱਚ ਉਹਨਾਂ ਦਾ ਪ੍ਰਵੇਸ਼ ਜਿਹੜਾ ਹੋਇਆ ਉਹ ਕਿਵੇਂ ਵੇਖਦੇ ਨੇ, ਔਰ ਨਾਲ ਦੀ ਨਾਲ ਜਿਹੜੀ ਤਰਨਤਾਰਨ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਉਹਨਾਂ ਨੂੰ ਕਿਵੇਂ ਵੇਖਦੇ ਨੇ, ਇਸ ਤੇ ਵਿਚਾਰ ਵਟਾਂਦਰਾ ਅਸੀਂ Teena Choudhary ਨਾਲ ਕਰਾਂਗੇ। ਸੋ ਖਾਸ ਪਲ ਜਿਹੜੇ MH Punjab channel ਦੇ ਵੱਲੋਂ ਜਿਹੜੇ Teena Choudhary ਹੋਣਾਂ ਨਾਲ ਸਾਂਝੇ ਕੀਤੇ ਜਾ ਰਹੇ ਨੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
Thank you Neeru ਜੀ, ਬਹੁਤ ਬਹੁਤ ਸ਼ੁਕਰੀਆ। ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ਼੍ਰੀ ਅਕਾਲ। ਔਰ ਇੱਕ ਗੱਲ ਹੋਰ ਤੁਹਾਡੇ ਚੈਨਲ ਨੂੰ ਮੈਂ ਇਹ ਕਵਾਂਗੀ, ਤੁਹਾਡੇ ਨਾਲ ਇੰਟਰਵਿਊ ਦਾ ਐਕਸਪੀਰੀਅੰਸ ਹਮੇਸ਼ਾ ਹੀ ਬਹੁਤ ਵਧੀਆ ਰਹਿੰਦਾ ਹੈ, so I'm very thankful.
Ma'am, ਪਿਛਲੇ ਦਿਨ ਹੀ ਗ੍ਰਹਿ ਪ੍ਰਵੇਸ਼ ਕੀਤਾ ਗਿਆ, ਪਹਿਲਾਂ ਤਾਂ ਪੂਰੀ MH Punjab channel ਦੀ ਟੀਮ ਦੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਸ਼ੁਕਰੀਆ।
ਔਰ ਪੂਰੀ ਹੀ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਇੱਥੇ ਪਹੁੰਚਦੀ ਹੈ, ਜਿੱਥੇ ਨਿੱਘਾ ਸਵਾਗਤ ਤੁਹਾਡੇ ਵੱਲੋਂ ਕੀਤਾ ਜਾਂਦਾ। ਦੂਜੇ ਪਾਸੇ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਰਾਜਨੀਤਿਕ ਗਲਿਆਰਿਆਂ ਦੀ, ਉਹਨਾਂ ਦਾ ਕਹਿਣਾ ਸੀਗਾ ਕਿ Teena Choudhary ਹੋਣਾਂ ਦਾ ਗ੍ਰਹਿ ਪ੍ਰਵੇਸ਼ ਘੱਟ ਤੇ ਹਲਕਾ ਭੋਆ ਦੀ ਰਾਜਨੀਤੀ ਵਿੱਚ ਗ੍ਰਹਿ ਪ੍ਰਵੇਸ਼ ਜਿਹੜਾ ਉਹਨਾਂ ਦਾ ਹੋਇਆ, ਕਿਵੇਂ ਵੇਖਦੇ ਹੋ ਚੀਜ਼ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈਗੀ ਹੈ ਕਿ ਮੈਂ ਆਪਣੀ ਸਿਆਸਤ ਜਦੋਂ ਸ਼ੁਰੂ ਕੀਤੀ ਸੀ, ਤਕਰੀਬਨ ਤਕਰੀਬਨ 7-8 ਸਾਲ ਹੋ ਗਏ ਮੈਨੂੰ, ਔਰ ਮੇਰੇ ਲਈ ਇਕੱਲਾ ਇੱਕ ਹਲਕਾ ਨਹੀਂ, ਮੇਰੇ ਲਈ ਪੂਰਾ ਡਿਸਟ੍ਰਿਕਟ ਹੀ ਮੇਰੇ ਲਈ ਇੱਕ ਬਰਾਬਰ ਸੀਗਾ, ਕਿਉਂਕਿ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਕਈ ਸਾਰੀਆਂ ਖਾਮੀਆਂ ਸੀਗੀਆਂ, ਚਾਹੇ ਸੁਜਾਨਪੁਰ ਹੋਵੇ, ਚਾਹੇ ਪਠਾਨਕੋਟ ਹੋਵੇ, ਚਾਹੇ ਭੋਆ ਹੋਵੇ। ਮੈਂ ਹਰ ਹਲਕੇ ਦੇ ਹਰ ਪਿੰਡਾਂ ਦੇ ਵਿੱਚ ਕੰਮ ਕੀਤਾ ਹੋਇਆ। ਇਨਫੈਕਟ ਹੁਣ ਵੀ ਕਈ ਵਾਰੀ ਮੈਨੂੰ ਸੁਜਾਨਪੁਰ, ਪਠਾਨਕੋਟ ਔਰ ਹਲਕਾ ਭੋਆ ਦੇ ਪਿੰਡਾਂ ਤੋਂ ਮੈਨੂੰ ਕਾਲਸ ਆਉਂਦੀਆਂ, ਕਿਉਂਕਿ ਅਸੀਂ ਆਮ ਲੋਕਾਂ ਦੇ ਨਾਲ ਖੜੇ ਹੋ ਕੇ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਮੈਂ ਹਮੇਸ਼ਾ ਤਿਆਰ ਰਹੀ ਹਾਂ। ਔਰ ਮੈਨੂੰ ਲੱਗਦਾ ਹੈ ਕਿ ਮੇਰੇ ਵਰਕਰਾਂ ਨੂੰ, ਜਦੋਂ ਮੈਂ ਭੋਏ ਹਲਕੇ ਦੀ ਗੱਲ ਕਰਾਂ ਤੇ ਖਾਸ ਤੌਰ ਤੇ ਮੈਨੂੰ ਉੱਥੇ ਮਿਲਣ ਲਈ ਆਉਂਦੇ ਰਹੇ ਨੇ ਦੂਰੋਂ, ਔਰ ਮੇਰਾ ਖਾਸ ਕਰਕੇ ਜਿਹੜਾ ਐਸਸੀ ਭਾਈਚਾਰਾ ਇੱਥੇ ਜ਼ਿਆਦਾ ਹੋਣ ਕਰਕੇ ਲੋਕ ਮੈਨੂੰ ਜ਼ਿਆਦਾ ਪਿਆਰ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ, ਔਰ ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਵੀ ਜ਼ਿਆਦਾ ਹੋਇਆ। ਔਰ ਮੈਂ ਇਹ ਨਹੀਂ ਕਹਿੰਦੀ ਕਿ ਬਾਕੀ ਵਰਗ ਨੂੰ ਮੇਰੇ ਤੇ ਨਹੀਂ ਹੋਇਆ, ਬਾਕੀਆਂ ਨੇ ਵੀ ਬਹੁਤ ਸੋਹਣਾ ਮੈਨੂੰ ਆਪਣਾ ਸਾਥ ਦਿੱਤਾ, ਸਮਰਥਨ ਦਿੱਤਾ, ਔਰ ਉਹਨਾਂ ਨੂੰ ਵੀ ਮੇਰੇ ਤੋਂ ਬਹੁਤ ਜ਼ਿਆਦਾ ਉਮੀਦਾਂ ਰਹੀਆਂ। ਮੈਜੋਰਿਟੀ ਦੀ ਜੇ ਗੱਲ ਕੀਤੀ ਜਾਵੇ ਤਾਂ as you know, it's mostly ਸਾਡੇ ਇੱਥੇ ਰਿਜ਼ਰਵ ਭਾਈਚਾਰਾ ਬਹੁਤ ਜ਼ਿਆਦਾ ਤਾਦਾਦ 'ਚ ਪਾਇਆ ਜਾਂਦਾ ਪੂਰੇ ਆਲ ਓਵਰ ਡਿਸਟ੍ਰਿਕਟ ਦੇ ਵਿੱਚ। ਸੋ ਮੈਨੂੰ ਅੱਛਾ ਲੱਗਦਾ ਇਹ ਚੀਜ਼ ਕਿ ਉਹਨਾਂ ਲਈ ਮੈਂ ਕੁਝ ਕਰ ਸਕਾਂ ਖਾਸ ਤੌਰ ਤੇ, ਔਰ ਮੇਰੇ ਵਰਕਰਾਂ ਦੀ ਮੰਗ ਹੋਣ ਕਰਕੇ ਮੈਂ ਅੱਜ ਇੱਥੇ ਤੱਕ ਪਹੁੰਚੀ ਹਾਂ, ਔਰ ਉਹਨਾਂ ਦੇ ਹੀ ਪਿਆਰ ਦੇ ਸਦਕੇ ਮੇਰੀ ਜੋ ਇੰਨੀ ਮਿਹਨਤ ਪਿਛਲੇ 7-8 ਸਾਲ ਤੋਂ ਜੋ ਮੈਂ ਕਰ ਰਹੀ ਹਾਂ, ਅਗਰ ਉਹਨਾਂ ਦੀ ਖੁਆਇਸ਼ ਸੀਗੀ ਤਾਂ ਅੱਜ ਉਹ ਮੈਂ ਪੂਰੀ ਕੀਤੀ।
ਲੱਗਦਾ, ਕਹਿੰਦੇ ਕਿ ਨੀਵੇਂ ਦਰਖਤਾਂ ਨੂੰ ਅਕਸਰ ਫਲ ਲੱਗਦੇ ਹੁੰਦੇ ਨੇ, ਲੱਗਦਾ ਹੈ ਕਿ ਇੰਨੇ ਚਿਰ ਮਿਹਨਤ ਜਿਹੜੀ ਕੀਤੀ ਉਹਦਾ ਫਲ ਜਿਹੜਾ ਪੈਂਦਾ ਨਜ਼ਰ ਆ ਰਿਹਾ?
ਬਿਲਕੁਲ, ਮੇਰੇ ਖਿਆਲ ਦੇ ਵਿੱਚ ਫਲ ਇੱਕ ਮੇਰੇ ਲਈ ਇਹੀ ਹੋਏਗਾ ਕਿ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਦੇਣਾ ਗਰਾਊਂਡ ਲੈਵਲ ਤੋਂ ਲੈ ਕੇ ਅਪਰ ਲੈਵਲ ਤੱਕ, ਇਹ ਮੇਰਾ ਹਮੇਸ਼ਾ ਹੀ ਟਾਸਕ ਰਹੇਗਾ। ਔਰ ਸਾਡੇ ਵਰਕਰ ਦੀ ਕਿਤੇ ਪਿੱਠ ਨਾ ਲੱਗੇ, ਮੈਂ ਇਹ ਵੀ ਹਮੇਸ਼ਾ ਫੋਕਸ 'ਚ ਰੱਖਦੀ ਹਾਂ, ਕਿਉਂਕਿ ਕਈ ਸਾਰੇ ਮੈਂ ਇੱਥੇ ਆਪਣੇ ਵਰਕਰਸ ਦੇਖੇ ਨੇ ਕਿ ਐਜ਼ ਅ ਆਪੋਜੀਸ਼ਨ ਹੋਣ ਦੇ ਨਾਤੇ ਸਰਕਾਰਾਂ ਨੇ ਬਹੁਤ ਧੱਕੇ ਕੀਤੇ ਸਾਡੇ ਵਰਕਰਾਂ ਦੇ ਨਾਲ। ਤੁਸੀਂ ਖਾਸ ਤੌਰ ਤੇ ਦੇਖਿਆ ਹੋਵੇਗਾ, ਜੰਗਲ ਪਿੰਡ ਦੀ ਜੇ ਮੈਂ ਗੱਲ ਕਰਾਂ, ਉੱਥੇ ਸਾਡੇ ਸਰਪੰਚ ਸਾਹਿਬ ਦੇ ਨਾਲ ਕਿਸ ਤਰ੍ਹਾਂ ਨਾਲ ਬਦਤਮੀਜ਼ੀ ਕੀਤੀ ਗਈ ਸੀ। ਬੜੇ ਵੱਡੇ ਵੱਡੇ ਲੀਡਰਾਂ ਦੇ ਕਹਿਣ ਤੇ ਉਹ ਸਾਰਾ ਕੁਝ ਹੋਇਆ ਸੀ, ਲੇਕਿਨ ਅਸੀਂ ਉਹਨਾਂ ਦੇ ਨਾਲ ਖੜੇ ਹੋਏ। ਅੱਜ ਉਹਨਾਂ ਨੂੰ ਇਨਸਾਫ ਮਿਲ ਰਿਹਾ, ਹਾਈ ਕੋਰਟ ਤੋਂ ਵੀ ਉਹਨਾਂ ਨੂੰ ਬਹੁਤ ਇਨਸਾਫ ਮਿਲਿਆ ਔਰ ਪ੍ਰਸ਼ਾਸਨ ਨੂੰ ਵੀ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋਣ ਵਾਸਤੇ ਮਜਬੂਰ ਹੋਣਾ ਪਿਆ। ਸੋ ਇਦਾਂ ਨਹੀਂ ਹੁੰਦਾ ਕਿ ਸੱਤਾ ਹੋਵੇ ਤੇ ਤੁਸੀਂ ਓਪੋਜੀਸ਼ਨ ਦੇ ਉੱਤੇ ਤੰਡ ਜਮਾਣੀ ਸ਼ੁਰੂ ਕਰ ਦਿਓ। ਜੋ ਵੀ ਹੈ, ਜਿਸ ਤਰ੍ਹਾਂ ਵੀ ਅੱਜ ਮੈਂ ਜਿੱਥੇ ਵੀ ਖੜੀ ਹਾਂ, ਮੇਰੀ ਮਿਹਨਤ, ਮੇਰੀ ਸੀਨੀਅਰ ਲੀਡਰਸ਼ਿਪ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਮੈਡਮ ਜਤਿੰਦਰ ਕੌਰ ਜੀ, ਸਾਰਿਆਂ ਦਾ ਸੀਨੀਅਰ ਲੀਡਰਸ਼ਿਪ ਦਾ, ਅਮਿਤ ਵਿਜ ਜੀ, ਪਾੜਾ ਸਾਹਿਬ, ਅਰੁਣਾ ਚੌਧਰੀ ਜੀ, ਸ਼ਾਮ ਸੁੰਦਰ ਅਰੋੜਾ ਜੀ, ਜੋ ਮੇਰੇ ਸੀਨੀਅਰ ਲੀਡਰ ਇੱਥੇ ਪਹੁੰਚੇ ਨੇ, ਮੈਂ ਉਹਨਾਂ ਦੇ ਤਹਿ ਦਿਲੋਂ ਸ਼ੁਕਰੀਆ ਅਦਾ ਕਿ ਉਹਨਾਂ ਨੇ ਇੱਥੇ ਆ ਕੇ ਮੇਰਾ ਔਰ ਮੇਰੇ ਵਰਕਰਾਂ ਦਾ ਜੋ ਹੌਸਲਾ ਵਧਾਇਆ। ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਰਕਾਰ ਬਣ ਕੇ ਉੱਭਰੇਗੀ, ਉਹ ਮੇਰੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਔਰ ਫੋਕਸ ਤਾਂ ਸਾਡਾ ਇਹੀ ਹੈ ਕਿ ਪੋਜ਼ਿਟਿਵਲੀ ਜੇ ਮੈਂ ਸੋਚਾਂ ਤੇ ਕਿ ਮੈਂ ਇੱਥੇ ਰਹਿ ਕੇ ਆਪਣੇ ਹਲਕੇ ਵਾਸੀਆਂ ਲਈ ਸਰਕਾਰ ਬਣਾਉਣ ਤੋਂ ਬਾਅਦ ਹਰ ਇੱਕ ਕੰਮ ਦੇ ਵਿੱਚ ਉਹਨਾਂ ਦੀ ਮਦਦ ਕਰ ਸਕਾਂ। ਔਰ ਮੈਨੂੰ ਲੱਗਦਾ ਹੈ ਕਿ ਈਜ਼ੀ ਐਕਸੈਸਿਬਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਔਰ ਇਹੀ ਸੋਚ ਲੈ ਕੇ ਅੱਜ ਮੈਂ ਇੱਥੋਂ ਤੱਕ ਪਹੁੰਚੀ ਹਾਂ ਔਰ ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤੀ ਨਾਲ ਅੱਗੇ ਮੈਂ ਪੇਸ਼ ਕਰਾਂਗੀ ਔਰ ਲੋਕਾਂ ਤੱਕ ਜ਼ਰੂਰ ਪਹੁੰਚਾਂਗੀ।
ਲੋਕਾਂ ਵਿੱਚ ਅਕਸਰ ਜੇਕਰ 27 ਦੀ ਗੱਲ ਕੀਤੀ ਜਾਵੇ ਤਾਂ ਉਹ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਜਿੱਥੇ ਉੱਚੀ ਲੀਡਰਸ਼ਿਪ ਜਿਹੜੀ Teena Choudhary ਹੋਣਾਂ ਦੇ ਘਰ ਪਹੁੰਚੀ ਹੈ ਤੇ 27 ਦੀ ਜਿਹੜੀ ਚੋਣਾਂ ਦੀ ਜਿਹੜੀ ਗੱਲਬਾਤ ਹੈ, ਜਿਹੜੀ ਉਹਨਾਂ ਦਾ ਵਿਚਾਰ ਵਟਾਂਦਰਾ ਜਿਹੜਾ ਜ਼ਰੂਰ ਕੀਤਾ ਹੋਊਗਾ। ਇਵੇਂ ਦਾ ਹੋਇਆ ਕੁਝ? ਕਿਉਂਕਿ ਐਮਪੀ ਦੀ ਜੇਕਰ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੀ ਗੱਲ ਕਰੀਏ, ਉਹਨਾਂ ਦੇ ਮਿਸਿਸ ਦੀ ਗੱਲ ਕਰੀਏ ਜਾਂ ਉੱਚੀ ਲੀਡਰਸ਼ਿਪ ਹੋਰ ਵੀ ਇੱਥੇ ਪਹੁੰਚਦੇ ਨੇ, ਕੁਝ ਵਿਚਾਰ ਵਟਾਂਦਰਾ 27 ਨੂੰ ਲੈ ਕੇ ਹੋਇਆ ਸੀਗਾ?
ਦੇਖੋ, ਬਹੁਤ ਵਧੀਆ ਗੱਲ ਹੈ ਮੇਰੇ ਲਈ ਤਾਂ, ਕਿਉਂਕਿ 2027 ਦੇ ਵਿੱਚ ਜੋ ਹੋਣਾ ਚਾਹੀਦਾ ਔਰ ਮੈਂ ਆਪਣੇ ਰੰਧਾਵਾ ਸਾਹਿਬ ਨਾਲ ਪੂਰਾ ਡਿਸਕਸ਼ਨ ਕੀਤੀ ਹੈ ਔਰ ਮੈਨੂੰ ਲੱਗਦਾ ਹੈ ਕਿ ਉਹ ਜ਼ਰੂਰ ਇਸ ਤੇ ਵਿਚਾਰ ਵਟਾਂਦਰਾ ਵੀ ਕਰਨਗੇ ਔਰ ਹਾਈ ਕਮਾਂਡ AICC ਤੱਕ ਵੀ ਪਹੁੰਚਾਉਣਗੇ। ਔਰ ਤੁਸੀਂ ਕਿਹਾ ਸਾਰੀ ਸੀਨੀਅਰ ਲੀਡਰਸ਼ਿਪ ਪਹੁੰਚੀ, ਮੈਨੂੰ ਲੱਗਦਾ ਹੈ ਕਿ ਸੀਨੀਅਰ ਲੀਡਰਸ਼ਿਪ ਜਿਹੜੀ ਪਹੁੰਚੀ, ਅੱਜ ਮੈਨੂੰ ਇਹ 8 ਸਾਲ ਬਾਅਦ ਮੈਨੂੰ ਇਹ ਜਿਹੜਾ ਮੁਕਾਮ ਦੇਖਣ ਨੂੰ ਮਿਲਿਆ। ਇਹ ਮੈਂ ਕੋਈ ਅੱਜ ਨਹੀਂ ਕਿ ਕੱਲ ਪਾਰਟੀ ਜੁਆਇਨ ਕੀਤੀ ਤੇ ਅੱਜ ਮੇਰੇ ਘਰ ਲੀਡਰਸ਼ਿਪ ਆ ਗਈ। ਕਈ ਮੈਂ ਐਸੇ ਕੇਸਿਸ ਦੇਖੇ ਆ ਕਈ ਪਾਰਟੀਆਂ ਦੇ ਵਿੱਚ, ਜਿਹੜੇ ਬਾਕੀ ਪਾਰਟੀਆਂ ਛੱਡ ਕੇ ਜਿਹੜੇ ਹੈਗੇ ਟਿਕਟ ਲੈ ਕੇ ਤੇ ਅਗਲੇ ਦਿਨ ਹੀ ਉਹਨਾਂ ਘਰ ਸੀਨੀਅਰ ਲੀਡਰਸ਼ਿਪ ਪਹੁੰਚ ਜਾਂਦੀ ਹੈ। ਮੈਂ ਬੀਜੇਪੀ, ਆਮ ਆਦਮੀ ਪਾਰਟੀ ਦੀ ਜੇ ਮੈਂ ਗੱਲ ਕਰਾਂ, ਲੇਕਿਨ ਇੱਥੇ ਜੇ ਮੈਂ ਕਹਾਂ ਕਿ ਮੇਰੀ ਉਹਨਾਂ ਨੇ ਮਿਹਨਤ ਜ਼ਰੂਰ ਦੇਖੀ, ਉਹਨਾਂ ਨੇ ਮਿਹਨਤ ਦੇਖ ਕੇ ਮੇਰੇ ਘਰ ਅੱਜ ਪਹੁੰਚੇ ਨੇ। ਇਦਾਂ ਹੀ ਨਹੀਂ ਪਹੁੰਚੇ ਕਿ ਆਓ ਜੀ ਚਲੋ Teena ਦੇ ਘਰ ਚੱਲੀਏ, ਚਲੋ ਵਾਪਸ ਆ ਜਾਈਏ। ਮੈਂ ਬਹੁਤ ਥੈਂਕਫੁਲ ਹਾਂ ਔਰ ਮੈਨੂੰ ਲੱਗਦਾ ਹੈ ਕਿ ਲੋਕ ਇਸ ਚੀਜ਼ ਨੂੰ ਸਮਝਣਗੇ ਕਿ ਮੈਂ ਇੱਥੋਂ ਤੱਕ ਪਹੁੰਚਣ ਲਈ ਕੀ ਮੁਸ਼ੱਕਤਾਂ ਕੀਤੀਆਂ, ਆਪਣੀ ਫੈਮਿਲੀ ਦੇ ਕੀ ਕੀ ਸੈਕਰੀਫਾਈਸ ਸਹੇ ਨੇ, ਬੱਚੇ ਨੂੰ ਲੈ ਕੇ, ਫੈਮਿਲੀ ਨੂੰ ਲੈ ਕੇ, ਔਰ ਸਾਰਾ ਦਾ ਸਾਰਾ ਟਾਈਮ ਮੈਂ ਆਪਣਾ ਜਿਹੜਾ ਸੁਸਾਇਟੀ ਨੂੰ ਦਿੱਤਾ। ਅੱਜ ਉਹ 8 ਸਾਲਾਂ ਬਾਅਦ ਮੇਰਾ ਮੁਕਾਮ ਹਾਸਲ ਹੋਇਆ ਔਰ ਜ਼ਰੂਰ 2027 ਦੇ ਵਿੱਚ ਵੀ ਅੱਛਾ ਬਦਲਾਅ ਭੋਏ ਹਲਕੇ ਨੂੰ ਦੇਖਣ ਨੂੰ ਮਿਲੇਗਾ।
ਫੈਮਿਲੀ ਦਾ ਕਿਵੇਂ ਦਾ ਰਿਸਪੌਂਸ ਸੀਗਾ ਜਦੋਂ ਇੰਨੀ ਮਿਹਨਤ ਸਦਕਾ ਜਿਹੜੇ ਅੱਜ ਇੱਥੇ ਘਰ ਪਹੁੰਚੇ ਸੀਗੇ ਸਾਰੇ ਜਣੇ, ਕਿਵੇਂ ਦਾ ਰਿਸਪੌਂਸ ਸੀਗਾ ਉਹਨਾਂ ਦਾ?
ਨਹੀਂ, ਬਹੁਤ ਵਧੀਆ ਸੀ। ਮੇਰੇ ਮਮ, ਮੇਰੇ ਬ੍ਰਦਰ, ਮੇਰੇ ਹਸਬੈਂਡ ਸਾਰੇ ਬਹੁਤ ਹੀ ਇਮੋਸ਼ਨਲ ਸੀਗੇ ਉਸ ਟਾਈਮ ਤੇ, ਕਿਉਂਕਿ ਮੇਰੇ ਮੰਮਾ ਮੈਨੂੰ ਕਹਿ ਕੇ ਗਏ ਸੀਗੇ ਉਸ ਟਾਈਮ ਤੇ ਕਿ ਸ਼ਾਇਦ ਅੱਜ ਤੇਰੇ ਪਾਪਾ ਦੁਨੀਆ 'ਚ ਹੁੰਦੇ ਤੇ ਬਹੁਤ ਖੁਸ਼ ਹੁੰਦੇ ਕਿ ਅੱਜ ਕੱਲੀ Teena ਜਿਹਦੇ ਆਪਣੇ ਮਿਹਨਤ ਦੇ ਸਦਕੇ ਅੱਜ ਇੱਥੋਂ ਤੱਕ ਪਹੁੰਚੀ ਹੈ ਔਰ ਜਿੰਨੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਔਰ ਮੈਨੂੰ ਲੱਗਦਾ ਹੈ ਕਿ ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੀ ਹਾਂ ਕਿ ਮਿਹਨਤ ਦੇ ਸਦਕੇ ਵੀ ਲੋਕਾਂ ਨੂੰ ਕੁਝ ਚੀਜ਼ਾਂ ਹਾਸਲ ਹੁੰਦੀਆਂ। ਔਰ ਕਈ ਸੋਚਦੇ ਨੇ ਕਿ ਨਹੀਂ, ਮਿਹਨਤ ਕੋਈ ਕਿਸੇ ਰੰਗ ਨਹੀਂ ਲਿਆਂਦੀ, ਟਾਈਮ ਲੱਗਦਾ ਹੈ ਬਹੁਤ, ਪੋਲਿਟਿਕਸ ਦੇ ਵਿੱਚ ਬੜੀਆਂ ਸਿਫਾਰਸ਼ਾਂ ਚੱਲਦੀਆਂ ਨੇ, ਇਹ ਹੁੰਦਾ। ਪਰ ਮੈਂ ਇਹਨਾਂ ਚੀਜ਼ਾਂ 'ਚ ਕਦੇ ਜ਼ਿੰਦਗੀ 'ਚ ਫੋਕਸ ਨਹੀਂ ਸੀ ਕੀਤਾ। ਤੁਹਾਨੂੰ ਪਤਾ ਹੋਏਗਾ ਕਿ ਮੇਰੇ ਫੈਮਿਲੀ ਦੇ ਵਿੱਚ ਵੀ ਮੇਰੇ ਫਾਦਰ ਔਰ ਮਦਰ ਦੋਨੋਂ ਹੀ ਗਵਰਨਮੈਂਟ EMPLOYE ਸੀਗੇ ਔਰ ਨਾ ਹੀ ਕੋਈ ਐਮਐਲਏ, ਨਾ ਕੋਈ ਮੰਤਰੀ ਮੇਰੇ ਪਰਿਵਾਰ 'ਚ ਸੀਗੇ। ਫਾਦਰ ਬ੍ਰਦਰ ਵੀ ਮੇਰੇ ਗਵਰਨਮੈਂਟ EMPLOYE ਨੇ। ਸੋ ਮੈਨੂੰ ਕਹਿ ਲਓ ਕਿ ਜੇ ਮੈਂ ਫੋਰ ਫਾਦਰਸ ਦੀ ਮੈਂ ਗੱਲ ਕਰਾਂ, ਉਹਨਾਂ ਦੇ ਥਰੂ ਕਿਤੇ ਨਾ ਕਿਤੇ ਮੇਰੇ ਤੱਕ ਜ਼ਰੂਰ ਪਹੁੰਚਿਆ ਹੋਏਗਾ ਔਰ ਅੱਜ ਸ਼ਾਇਦ ਉਹ ਸੋਚ ਨੂੰ ਲੈ ਕੇ ਮੈਂ ਅੱਜ ਸੁਸਾਇਟੀ ਦੇ ਵਿੱਚ ਕੰਮ ਕਰਨ ਲਈ ਜਾ ਰਹੀ ਹਾਂ ਔਰ ਫੈਮਿਲੀ ਬਹੁਤ ਜ਼ਿਆਦਾ ਖੁਸ਼ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ ਹੈ ਔਰ ਜ਼ਰੂਰ ਉਹਨਾਂ ਦੀ ਜੋ ਮੇਰੇ ਨਾਲ ਜੋ ਸਪੋਰਟ ਰਹੀ ਹੈ, ਉਹਨਾਂ ਨੂੰ ਰਿਜ਼ਲਟ ਤਾਂ ਮੈਂ ਜ਼ਰੂਰ ਦਿਆਂਗੀ, ਇਹ ਮੇਰਾ ਵਾਅਦਾ ਉਹਨਾਂ ਨਾਲ।
ਇਹ ਤੇ ਗੱਲ ਹੋ ਗਈ ਮੰਮੀ ਪਾਪਾ ਦੀ ਜਾਂ ਸਿਸਟਰ ਬ੍ਰਦਰ ਦੀ ਹੋ ਗਈ। ਹਸਬੰਡ ਜਿਹੜੇ 24 ਘੰਟੇ ਤੁਹਾਨੂੰ ਸਪੋਰਟਿਵ ਦਿੰਦੇ ਆ ਨਾ, ਇੱਕ ਬੱਚਾ ਵੀ ਤੁਹਾਡਾ ਬੇਟਾ ਵੀ ਹੈਗਾ ਆ, ਹਸਬੰਡ ਦਾ ਕਿਵੇਂ ਦਾ ਰਿਸਪੌਂਸ ਸੀਗਾ ਕਿ ਅੱਜ ਉਹਨਾਂ ਦੀ ਵਾਈਫ ਜਿਹੜੀ, ਇੱਕ ਬੇਟਾ ਕੋਈ ਮਿਹਨਤ ਕਰੇ ਤਾਂ ਉਹਨਾਂ ਦੀ ਗੱਲ ਅਲੱਗ ਹੁੰਦੀ ਕਿ ਫੈਮਿਲੀ ਖੁਸ਼ ਹੁੰਦੀ ਹੈ, ਪਰ ਇੱਕ ਬੇਟੀ, ਇੱਕ ਵਾਈਫ ਕਿਸੇ ਦੀ ਇਦਾਂ ਦੀ ਤਰੱਕੀ ਲਿਆਵੇ ਜਾਂ ਘਰ ਦੇ ਵਿੱਚ ਜਿਹੜੀ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲੇ ਕਿ ਸਾਡੀ ਬੇਟੀ ਨੇ ਇੱਥੋਂ ਤੱਕ ਮੁਕਾਮ ਹਾਸਲ ਕੀਤਾ, ਹਸਬੰਡ ਦਾ ਕਿਵੇਂ ਦਾ ਰਿਸਪੌਂਸ ਸੀਗਾ ਉਸ ਟਾਈਮ ਤੇ?
ਨਹੀਂ, ਹਸਬੰਡ ਵੈਸੇ ਮੇਰੇ ਸ਼ੁਰੂ ਤੋਂ ਹੀ ਬਹੁਤ ਕੋਆਪਰੇਟਿਵ ਰਹੇ ਨੇ ਐਂਡ ਆਮ ਲੱਕੀ ਕਿ ਉਹਨਾਂ ਨੇ ਐਜ਼ ਅ ਵੂਮਨ ਹੋਣ ਦੇ ਨਾਤੇ ਮੈਨੂੰ ਸੁਸਾਇਟੀ ਦੇ ਵਿੱਚ ਜਾਣ ਲਈ ਮੌਕਾ ਦਿੱਤਾ, ਕਿਉਂਕਿ ਮੋਸਟਲੀ ਅਸੀਂ ਘਰਾਂ ਦੇ ਵਿੱਚ ਇਹ ਸਿਚੁਏਸ਼ਨ ਨਹੀਂ ਦੇਖ ਪਾਉਂਦੇ, ਕਿਉਂਕਿ ਅੱਜ ਵੀ ਕੋਈ ਵੂਮਨ ਘਰੋਂ ਨਿਕਲਦੀ ਹੈ, ਮੈਂ ਬਾਰ-ਬਾਰ ਆਪਣੀ ਸਪੀਚਸ ਦੇ ਵਿੱਚ ਇਹੀ ਕਹਿੰਦੀ ਹਾਂ ਕਿ ਅੱਜ ਵੀ ਅਸੀਂ ਘਰੋਂ ਨਿਕਲੀਏ ਤੇ ਸਾਨੂੰ ਸਵਾਲ ਪੁੱਛੇ ਜਾਂਦੇ ਨੇ, ਸ਼ਾਇਦ ਤੁਹਾਨੂੰ ਵੀ ਪੁੱਛਦੇ ਹੋਣਗੇ, ਅੱਜ ਸਾਨੂੰ ਵੀ ਪੁੱਛੇ ਜਾਂਦੇ ਆ ਕਿ ਤੁਹਾਡੇ ਨਾਲ ਕੌਣ ਜਾ ਰਿਹਾ ਹੈ, ਤੂੰ ਇਕੱਲੀ ਜਾ ਰਹੀ ਹੈ, ਕਦੋਂ ਤੱਕ ਵਾਪਸ ਆਏਂਗੀ, ਕਿਹਨੂੰ ਮਿਲਣਾ ਹੈ, ਕੌਣ ਕੌਣ ਮਿਲਣਾ ਹੈ। ਇਹ ਚੀਜ਼ਾਂ ਸਾਡੇ ਸਮਾਜ ਤੋਂ ਬਚਪਨ ਤੋਂ ਇਹ ਚੀਜ਼ਾਂ ਸਿਖਾਈਆਂ ਗਈਆਂ। ਵੂਮੈਨਸ ਨੂੰ ਗਰੋ ਕਰਦੇ ਬਹੁਤ ਘੱਟ ਲੋਕਾਂ ਨੇ ਦੇਖਿਆ ਔਰ ਸ਼ਾਇਦ ਸੁਸਾਇਟੀ ਦੇ ਵਿੱਚ ਇੰਨੀ ਜ਼ਿਆਦਾ ਕਹਿ ਲਓ ਕਿ ਵੂਮੈਨਸ ਨੂੰ ਆਪਣੇ ਹਸਬੈਂਡ ਦੇ ਉੱਤੇ ਨਿਰਭਰ ਮੋਸਟਲੀ ਸਾਨੂੰ ਦੇਖਿਆ ਗਿਆ, ਪਰ ਹੁਣ ਤਾਂ ਵੂਮੈਨਸ ਬਹੁਤ ਅੱਗੇ ਤੱਕ ਪਹੁੰਚ ਗਈਆਂ। ਪਰ ਸੁਸਾਇਟੀ ਦੇ ਵਿੱਚ ਇੰਡੀਪੈਂਡੈਂਟਲੀ ਐਜ਼ ਅ ਪੋਲੀਟੀਸ਼ੀਅਨ ਕੰਮ ਕਰਨਾ ਬਹੁਤ ਹੀ ਘੱਟ ਸਪੋਰਟ ਮਿਲਦੀ ਹੈ family, and I am lucky for that. ਮੇਰੇ ਹਸਬੈਂਡ ਨੇ ਮੈਨੂੰ ਸਪੋਰਟ ਕੀਤੀ ਹੈ ਇਸ ਵਿੱਚ ਔਰ ਹਮੇਸ਼ਾ ਹੀ ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਜਿਸ ਵੇਲੇ ਤੈਨੂੰ ਜਿਸ ਚੀਜ਼ ਦੀ ਲੋੜ ਹੈ, ਤੂੰ ਮੈਨੂੰ ਦੱਸ, ਮੈਂ ਤੇਰੇ ਨਾਲ ਹਮੇਸ਼ਾ ਖੜ੍ਹਾ। And he was very proud on that day as well. ਬਹੁਤ ਖੁਸ਼ ਸੀਗੇ ਔਰ ਸ਼ਾਇਦ ਹਸਬੈਂਡ ਵੀ ਪ੍ਰਾਊਡ ਫੀਲ ਕਰ ਰਹੇ। ਔਰ ਮੈਂ ਚਾਹਾਂਗੀ ਕਿ ਇਹਨਾਂ ਵੱਲ ਦੇਖ ਕੇ ਹੋਰ ਵੀ ਹਸਬੈਂਡ ਜਿਹੜੇ ਨੇ, ਆਪਣੀ ਵਾਈਫ ਨੂੰ ਅਗਰ ਚਾਹੁੰਦੇ ਨੇ ਉਹ ਸੁਸਾਇਟੀ ਲਈ ਕੁਝ ਕਰਨਾ, ਤੇ ਉਹਨਾਂ ਨੂੰ ਵੀ ਉਹ ਜ਼ਰੂਰ ਮੌਕਾ ਦੇਣ।
ਟਾਈਮ ਮੇਨਟੇਨ ਕਰ ਪਾਉਂਦੇ ਹੋ? ਰਾਜਨੀਤੀ ਨੂੰ ਵੀ ਟਾਈਮ ਦੇਣਾ, ਫੈਮਿਲੀ ਨੂੰ, ਬੱਚੇ ਨੂੰ ਟਾਈਮ ਦੇਣਾ, ਕਰ ਪਾਉਂਦੇ ਹੋ?
ਐਗਜ਼ੈਕਟਲੀ। ਅੱਜ ਮੈਂ ਕੱਲ੍ਹ ਤਰਨਤਾਰਨ ਸੀਗੀ, ਅੱਜ ਮੈਂ ਘਰ ਹਾਂ, ਆਪਣੀ ਫੈਮਿਲੀ ਨੂੰ ਟਾਈਮ ਦੇ ਰਹੀ ਹਾਂ। ਸੋ ਬਹੁਤ ਵਧੀਆ ਮੈਨੇਜ ਹੁੰਦਾ। ਸਮ ਟਾਈਮ ਜਦੋਂ ਕਦੇ ਬਾਹਰ ਕਿਤੇ ਸਟੇ ਕਰਨਾ ਪੈ ਜਾਏ, that's a separate thing, but ਮੈਂ ਬੜੀ ਹੀ ਆਰਾਮ ਨਾਲ ਫੈਮਿਲੀ ਦੀ ਸਪੋਰਟ ਨਾਲ ਬੜੇ ਵਧੀਆ ਤਰੀਕੇ ਦੇ ਨਾਲ ਮੈਨੂੰ ਘਰ ਵੀ ਔਰ ਬਾਹਰ ਵੀ ਟਾਈਮ ਮਿਲ ਜਾਂਦਾ।
ਤਰਨਤਾਰਨ ਦੀ ਗੱਲ ਕੀਤੀ ਗਈ, ਕਿਵੇਂ ਚੱਲਦਾ ਪਿਆ ਤਰਨਤਾਰਨ ਦਾ ਸਰ?
ਤਰਨਤਾਰਨ ਬਾਈ ਇਲੈਕਸ਼ਨਸ ਮੈਂ ਕੱਲ੍ਹ ਉੱਥੇ ਹੋ ਕੇ ਆਈ ਹਾਂ ਔਰ ਜਿੱਦਾਂ ਉੱਥੇ ਵੈਸੇ ਵੀ ਰਾਜਾ ਵੜਿੰਗ ਜੀ ਨੇ ਜਦੋਂ ਪ੍ਰਧਾਨ ਬਣੇ ਸੀ ਤੇ ਉਹਨਾਂ ਨੇ ਹਰ ਹਲਕੇ ਦੇ ਵਿੱਚ ਹੀ ਮੰਡਲ ਪ੍ਰਧਾਨ ਤੋਂ ਲੈ ਕੇ ਬਲਾਕ ਕਮੇਟੀਆਂ, ਬੂਥ ਕਮੇਟੀਆਂ ਰੈਡੀ ਕੀਤੀਆਂ ਸੀ, ਜਿਹਦਾ ਮੈਨੂੰ ਲੱਗਦਾ ਕਿ ਇਸ ਬਾਈ ਇਲੈਕਸ਼ਨਸ ਦੇ ਵਿੱਚ ਕਾਂਗਰਸ ਪਾਰਟੀ ਨੂੰ ਹਰ ਪਾਸੇ ਜਿਹੜਾ ਬਹੁਤ ਹੀ ਬਲ ਮਿਲਿਆ, ਜਿੱਥੇ ਸੱਤਾ ਨਾ ਹੋਣ ਦੇ ਬਾਵਜੂਦ ਵੀ ਕਾਂਗਰਸ ਪਾਰਟੀ ਬਹੁਤ ਘੱਟ ਵੋਟਾਂ 'ਚ ਪਿੱਛੇ ਰਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਜਿਹੜਾ ਹੁਣ ਆਉਣ ਵਾਲੇ ਸਮੇਂ ਜੋ ਲੋਕਾਂ ਨੇ ਦੇਖਿਆ ਪਿਛਲੇ 4 ਸਾਲਾਂ ਦੇ ਵਿੱਚ, ਜੋ ਸਰਕਾਰਾਂ ਨੇ ਇੰਨੇ ਵਾਅਦੇ ਕੀਤੇ, ਖਾਸ ਤੌਰ ਤੇ ਮਹਿਲਾਵਾਂ ਦੇ ਨਾਲ, ਲਾਅ ਐਂਡ ਆਰਡਰ the situation ਨੂੰ ਲੈ ਕੇ ਜਾਂ ਫਿਰ ਨਸ਼ੇ ਨੂੰ ਲੈ ਕੇ, ਅੱਜ ਤਰਨਤਾਰਨ 'ਚ ਬਹੁਤ ਮੰਦੇ ਹਾਲਾਤ ਨੇ। ਔਰ ਮੈਂ ਤੁਹਾਨੂੰ ਫੋਟੋਗ੍ਰਾਫਸ ਦਿਆਂਗੀ, ਤੁਸੀਂ ਪਲੀਜ਼ ਆਪਣੇ ਚੈਨਲ ਤੇ ਦਿਖਾਇਓ, ਉੱਥੇ ਲੋਕ ਬਿਨਾਂ ਛੱਤਾਂ ਤੋਂ ਵੀ ਰਹਿਣ ਨੂੰ ਮਜਬੂਰ ਹੋ ਰਹੇ ਨੇ। ਮੈਂ ਕੱਲ੍ਹ ਲਾਈਵ ਹੀ ਹੋਈ ਸੀ ਉੱਥੇ। ਕਈ ਐਸੇ ਪਰਿਵਾਰ ਨੇ ਅੱਜ ਜਿਹੜੇ ਮਨਰੇਗਾ ਸਕੀਮ ਦੇ ਵਿੱਚ ਆਪਣੀਆਂ ਦਿਹਾੜੀਆਂ ਲਗਾ ਚੁੱਕੇ ਨੇ, ਪਰ ਲੋਕਲ ਸਰਪੰਚਾਂ ਨੇ ਉਹਨਾਂ ਨੂੰ ਅੱਜ ਤੱਕ ਦਿਹਾੜੀਆਂ ਨਹੀਂ ਦਿੱਤੀਆਂ। ਪਿਛਲੇ 2.5 ਸਾਲ ਦਾ ਰਿਕਾਰਡ ਹੈ। ਔਰ ਜੇ ਇਦਾਂ ਦੇ ਹਾਲਾਤ ਹੋਣਗੇ ਤੇ ਕਿਆ ਇਹ ਬਦਲਾਅ ਹੈ? ਸੋ ਲੋਕ ਸਮਝ ਚੁੱਕੇ ਨੇ ਔਰ ਮੈਨੂੰ ਲੱਗਦਾ ਹੈ ਕਿ ਹੁਣ ਬਦਲਾਅ ਆਏਗਾ। ਕਾਂਗਰਸ ਨੂੰ ਤਾਂ ਲੋਕ ਯਾਦ ਵੀ ਕਰ ਚੁੱਕੇ ਨੇ ਔਰ 2027 ਦੇ ਵਿੱਚ ਤਾਂ ਸਾਡੀ ਸਰਕਾਰ
ਤੁਸੀਂ ਡੋਰ ਟੂ ਡੋਰ ਜਾਂਦੇ ਸੀਗੇ ਤਰਨਤਾਰਨ, ਤਾਂ ਲੋਕਾਂ ਵੱਲੋਂ ਕੁਝ ਕਿਹਾ ਗਿਆ? ਕਿਉਂਕਿ ਸੱਤਾ ਦੀ ਜੇਕਰ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲਬਾਤ ਕੀਤੀ ਜਾਵੇ, ਤਾਂ ਉਹਨਾਂ ਲਈ ਕੁਝ ਗੱਲਾਂ ਬੋਲੀਆਂ ਗਈਆਂ ਕਿ ਜਾਂ ਸਾਡੇ ਨਾਲ ਜੋ ਵਾਅਦੇ ਕੀਤੇ ਗਏ ਉਹ ਪੂਰੇ ਨਹੀਂ ਕੀਤੇ ਗਏ? ਕੁਝ
ਹਾਂਜੀ ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਇਹੀ ਕਿਹਾ ਕਿ ਮਹਿਲਾਵਾਂ ਦੇ ਖਾਤੇ 'ਚ 1000 ਰੁਪਏ ਹਜੇ ਤੱਕ ਨਹੀਂ ਆਇਆ। ਬਾਰ-ਬਾਰ ਹਰ ਬਾਈ ਇਲੈਕਸ਼ਨਸ ਦੇ ਵਿੱਚ ਇਹ ਕਹਿੰਦੇ ਆ ਰਹੇ ਨੇ। ਔਰ ਮਨਰੇਗਾ ਦੀ ਜਿਸ ਤਰ੍ਹਾਂ ਮੈਂ ਤੁਹਾਨੂੰ ਗੱਲ ਕੀਤੀ ਹੈ, ਕਿਉਂਕਿ ਉੱਥੇ ਬਹੁਤ ਹੀ ਜ਼ਿਆਦਾ ਮੈਂ ਗਰੀਬੀ ਦੇਖੀ ਹੈ, ਜਿੱਥੇ ਪਿੰਡਾਂ ਦੇ ਵਿੱਚ ਅੱਜ ਵੀ ਲੋਕ ਬੇਸਿਕ ਫੈਸਿਲਿਟੀਜ਼ ਤੋਂ ਵੀ ਬਹੁਤ ਹੀ ਵਾਂਝੇ ਨੇ। ਔਰ ਮੈਨੂੰ ਲੱਗਦਾ ਹੈ ਕਿ ਅਗਰ ਸਰਕਾਰ ਹੋਏ, ਸਰਪੰਚ ਵੀ ਆਪਣਾ ਹੋਏ ਤੇ ਲੋਕਾਂ ਤੱਕ ਬੇਸਿਕ ਫੈਸਿਲਿਟੀ ਨਾ ਪਹੁੰਚ ਸਕੇ ਤਾਂ ਫਿਰ ਤਾਂ ਅਸੀਂ ਫੇਲੀਅਰ ਹਾਂ।
ਸੋ ਉਹ ਸਮਝ ਚੁੱਕੇ ਨੇ ਜੋ ਕਹਿੰਦੇ ਨੇ। ਮੈਂ ਪੁੱਛਿਆ ਕਿਸੇ ਲੇਡੀ ਨੂੰ, ਕਹਿੰਦੇ ਕਹਿੰਦੇ ਬਹੁਤ ਕੁਝ ਨੇ, ਕਰਦੇ ਕੁਝ ਨਹੀਂ। ਸੋ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਤੈਅ ਹੈ।
ਕਹਿੰਦੇ ਸਭ ਕੁਝ ਬਦਲ ਗਿਆ, ਅਗਰ ਨਹੀਂ ਬਦਲਿਆ ਤਾਂ ਮਕੋੜਾ ਪੱਤਨ ਦਾ ਹਾਲਾਤ, ਕਿਉਂਕਿ ਮਕੋੜਾ ਪੱਤਨ ਦੇ ਗਾਂਹ ਦੀ ਗੱਲ ਕੀਤੀ ਤਾਂ ਸੱਤ ਪਿੰਡ ਲਾਗਲੇ ਲੱਗਦੇ ਨੇ, ਜਿਨ੍ਹਾਂ ਪਿੰਡਾਂ ਨੂੰ ਹਾਲੇ ਤੱਕ ਵੀ ਜਿਹੜਾ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਪਿਛਲੇ ਮਹੀਨੇ ਦੀ, ਸੌਰੀ ਮਾਫ ਕਰਨਾ, ਕੁਝ ਟਾਈਮ ਪਹਿਲਾਂ ਦੀ ਗੱਲ ਕਰੀਏ ਤਾਂ ਪੁਲ ਜਿਹੜਾ ਕਿ ਆਰਜੀ ਤੌਰ ਤੇ ਬਣਾਇਆ ਗਿਆ ਸੀਗਾ, ਸਿਰਫ ਇੱਕ ਆਰਜੀ ਤੌਰ ਤੇ ਸੀਗਾ, ਪਰ ਹੁਣ ਤੱਕ ਉੱਤੇ ਕੋਈ ਵੀ ਜਿਹੜੀ ਅਗਲੇਰੀ ਕਾਰਵਾਈ ਜਿਹੜੀ ਨਹੀਂ ਕੀਤੀ ਗਈ। ਲੋਕਾਂ ਦਾ ਕਾਫੀ ਇਦਾਂ ਦਾ ਰੁਝਾਨ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਵੱਡੇ ਵਾਅਦੇ ਤੇ ਦਾਅਵੇ ਕਰਕੇ ਆਏ ਸੀਗਾ ਕਿ ਮਕੋੜਾ ਪੱਤਨ ਦੇ ਹਾਲਾਤ ਜਿਹੜੇ ਬਦਲੇ ਜਾਣਗੇ, ਉਹਨਾਂ ਦੇ ਲੋਕਾਂ ਨੂੰ ਸੁਖਾਲਾ ਕੀਤਾ ਜਾਊਗਾ। ਕੀ ਲੱਗਦਾ ਹੈ ਕਿ ਉਹਨਾਂ ਦੇ ਹਾਲਾਤ ਬਦਲੇ ਜਾਣਗੇ ਕਿ ਜਾਂ ਪਹਿਲਾਂ ਦੀ ਸਦੀ ਵਾਂਗੂ ਜਿਵੇਂ ਉਹ ਜੀ ਰਹੇ ਨੇ, ਕਿਉਂਕਿ ਉਹ ਕਠਿਨਾਈਆਂ ਪਾਰ ਕਰਕੇ ਫਿਰ ਉਹ ਲੰਘਦੇ ਨੇ ਲੋਕ ਹਜੇ ਵੀ, ਕੀ ਲੱਗਦਾ ਕੁਝ ਬਦਲਣਗੇ ਕਿ ਇਵੇਂ ਰਹਿਣਗੇ ਉਹ?
ਅੱਜ ਦੀ ਡੇਟ ਦੇ ਵਿੱਚ ਸਰਕਾਰ ਉਹਨਾਂ ਆਮ ਲੋਕਾਂ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਹੀ ਹੈ, ਜਿਨ੍ਹਾਂ ਨੇ ਹੜ੍ਹਾਂ ਦੇ ਹਾਲਾਤਾਂ ਦੇ ਵਿੱਚ ਆਪਣਾ ਜ਼ਮੀਨਾਂ ਫਸਲਾਂ ਦਾ ਨੁਕਸਾਨ ਸਹਿਆ ਔਰ ਜਿਨ੍ਹਾਂ ਨੂੰ ਕਿਹਾ ਗਿਆ ਕਿ ਜਿਹਦੀ ਖੇਤ ਹੈ, ਜਿਹਦੇ ਖੇਤ ਉਸ ਦੇ ਰੇਤ, ਉਸ ਦੇ ਉੱਪਰ ਇਲੀਗਲ ਮਾਈਨਿੰਗ ਦਾ ਧੰਦਾ ਚਲਾ ਰਹੀ ਹੈ ਪੰਜਾਬ ਸਰਕਾਰ।
ਉਸਦੇ ਰੇਤ।
ਕਿਉਂ? ਕਿਉਂਕਿ ਨਾ ਉੱਥੇ ਇੰਸਪੈਕਸ਼ਨ ਹੋਈ ਜਾ ਰਹੀ ਹੈ ਕਿੰਨੇ ਫੁੱਟ, ਕਿਉਂਕਿ ਉੱਪਰ ਤਾਂ ਮਿੱਟੀ ਹੈ, ਰੇਤ ਦਾ ਪਤਾ ਕੁਛ ਨਹੀਂ। ਕਿਸਾਨਾਂ ਨੂੰ ਪਤਾ ਹੀ ਨਹੀਂ ਹੈ ਕਿ ਇਹ ਮਿੱਟੀ ਇਸ ਤਰ੍ਹਾਂ ਤੇ ਕਦੀ ਵਿਕਣੀ ਨਹੀਂ, ਉਹਨੂੰ ਰਿਫਾਈਨ ਕਰਨਾ ਪਏਗਾ, ਪ੍ਰੈਸ਼ਰ ਦੀ ਕੋਈ ਲਿਮਿਟ ਹੁੰਦੀ ਹੈ, ਕਿੰਨਾ ਸਟਾਕ ਜਾਣਾ, ਲਿਮਿਟਸ ਹੁੰਦੀਆਂ ਪਰ ਡੇ ਬੇਸਿਸ ਦੇ ਉੱਤੇ, ਰਿਟਰਨਸ ਫਾਈਲ ਕਰਨੀਆਂ। ਕਿਆ ਇਹ ਆਮ ਜਿਹੜੇ ਕਿਸਾਨ ਭਰਾ ਨੇ ਜਿਨ੍ਹਾਂ ਦੀ ਜ਼ਮੀਨਾਂ, ਕਿਆ ਉਹ ਕਰ ਸਕਦੇ ਨੇ? ਇਹ ਤਾਂ ਆਪ ਇਹਨਾਂ ਨੂੰ ਲੋਕਾਂ ਨੂੰ
ਪਰ ਉਹ ਕਹਿੰਦੇ ਕਿ ਜੇਕਰ ਲੋਕਾਂ ਕਿਸਾਨਾਂ ਦੀ ਗੱਲਬਾਤ ਕਰੀਏ, ਜਿਹੜੇ ਤੁਸੀਂ ਕਹਿ ਰਹੇ ਹੋ ਵੀ ਜਿਸ ਦੇ ਖੇਤ ਉਸ ਦੀ ਰੇਤ ਜਿਹੜੀ ਆ, ਉਹ ਲੋਕਾਂ ਨੂੰ ਇੱਕ ਸੁਖਾਲਾ ਸਾਹ ਮਿਲੂਗਾ। ਇੱਕ ਤੇ ਉਹ ਰੇਤ ਵੇਚਣਗੇ, ਪੈਸੇ ਮਿਲਣਗੇ, ਦੂਜੇ ਸਰਕਾਰ ਤੇ ਉਹਨਾਂ ਨੂੰ ਦੇ ਹੀ ਦੇ ਰਹੀ ਹੈ।
ਨਹੀਂ ਨਹੀਂ, ਕੁਝ ਨਹੀਂ ਮਿਲ ਰਿਹਾ ਜੀ। ਅੱਜ ਮੈਨੂੰ ਤੇ ਨਹੀਂ ਲੱਗਦਾ ਕਿਸੇ ਨੂੰ ਕੁਝ ਮਿਲ ਰਿਹਾ। ਸਿਰਫ ਆਪਣੀਆਂ ਜੇਬਾਂ ਭਰਨ ਵਾਸਤੇ ਉਹਨਾਂ ਤੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ ਜਾ ਰਹੀ। ਇਹਨਾਂ ਨੂੰ ਇਹ ਪਤਾ ਕਿ ਮਕੋੜਾ ਪੱਤਨ ਦੇ ਉੱਤੇ ਜਿਹੜਾ ਹੈਗਾ ਇੱਥੇ ਇੰਨੀ ਇਲੀਗਲ ਮਾਈਨਿੰਗ ਚੱਲ ਰਹੀ ਹੈ ਆਸ-ਪਾਸ ਦੇ ਪਿੰਡਾਂ ਦੇ ਵਿੱਚ। ਮੈਂ ਕਈ ਸਾਰੀਆਂ ਖਬਰਾਂ ਸੁਣੀਆਂ, ਤੁਹਾਡੇ ਚੈਨਲ ਤੇ ਵੀ ਸੁਣੀਆਂ। ਇੱਥੇ ਭੋਏ ਹਲਕੇ ਦੇ ਵਿੱਚ ਵੀ ਬਹੁਤ ਇਲੀਗਲ ਮਾਈਨਿੰਗ ਚੱਲ ਰਹੀ ਹੈ, ਦਰਿਆਵਾਂ ਦੇ ਵਿੱਚ ਗੱਡੀਆਂ ਚੱਲ ਰਹੀਆਂ ਨੇ, ਕੋਈ ਸੁਨਿਆ ਕੋਈ ਪਤਾ ਨਹੀਂ, ਮੰਤਰੀ ਸਾਹਿਬ ਇੱਥੇ ਹੋਣ ਦੇ ਬਾਵਜੂਦ ਵੀ। ਹੁਣ ਉਹਨਾਂ ਨੂੰ ਇਹ ਪਤਾ ਮਕੋੜੇ ਪੱਤਨ ਦੇ ਆਸ-ਪਾਸ ਦੇ ਵਿੱਚ ਜੇ ਮਾਈਨਿੰਗ, ਜੇ ਅਸੀਂ ਪੁਲ ਦਾ ਕੰਮ ਕਰ ਦਿੱਤਾ ਤੇ ਮਾਈਨਿੰਗ ਦੇ ਫਿਰ ਉੱਥੇ ਸਟਾਪ ਹੋ ਜਾਏਗੀ, ਸਾਨੂੰ ਪੈਸਾ ਆਉਣਾ ਹੀ ਬੰਦ ਹੋ ਜਾਏਗਾ। ਸੋ ਫੋਕਸ ਤਾਂ ਇਹਨਾਂ ਦਾ ਇਹੀ ਹੈ ਕਿ ਜਿੰਨਾ ਪੈਸਾ ਇਕੱਠਾ ਕੀਤਾ ਜਾ ਸਕਦਾ ਇਲੀਗਲ ਤਰੀਕੇ ਦੇ ਨਾਲ, ਉਹ ਕਰ ਲਿਆ ਜਾਵੇ, ਤਾਂ ਕਿ ਅਗਲੀ ਵਾਰੀ ਤਾਂ ਇਹਨਾਂ ਦੀ ਵਾਰੀ ਤਾਂ ਆਣੀ ਨਹੀਂ। ਪੁਲ ਪੁਲ ਕਿੱਥੇ ਬਣਨੇ ਨੇ? ਕਿੰਨਾ ਕੁਝ ਤੇ ਹੋ ਗਿਆ ਇੱਥੇ ਕਿ ਇੰਨਾ ਕੁਝ ਕਮਿਟ ਕੀਤਾ ਸੀਗਾ। ਤੇ ਅੱਜ ਭੋਏ ਹਲਕੇ ਦੀ ਜੇ ਮੈਂ ਗੱਲ ਕਰਾਂ, ਕਿੰਨੇ ਨੀਂਹ ਪੱਥਰ ਮੈਂ ਤੁਹਾਨੂੰ ਦਿਖਾ ਦਿੰਨੀ ਆ ਜਿਹੜੇ ਨੀਂਹ ਪੱਥਰ ਤੇ ਰੱਖ ਦਿੱਤੇ, ਕੰਮ ਤਾਂ ਅੱਜ ਵੀ ਨਹੀਂ ਸ਼ੁਰੂ ਹੋਇਆ ਉੱਥੇ। ਤੁਹਾਡੇ ਸਾਹਮਣੇ ਹੀ ਹੈ, ਉਦੋਂ ਅਸੀਂ ਗਏ ਸੀਗੇ ਕਲੇਸਰ ਪਿੰਡ ਦੇ ਵਿੱਚ, ਉੱਥੇ ਨੀਂਹ ਪੱਥਰ ਰੱਖਿਆ ਸੀਗਾ। ਉਹ ਸਾਨੂੰ ਪਤਾ ਹੈ ਕਿ ਅਸੀਂ ਕਿਸ ਤਰੀਕੇ ਦੇ ਨਾਲ ਉੱਥੇ ਕੰਮ ਸ਼ੁਰੂ ਕਰਵਾਇਆ।
ਉਹਨਾਂ ਦਾ ਕਹਿਣਾ ਜੇਕਰ ਅਸੀਂ ਨੀਂਹ ਪੱਥਰ ਰੱਖਦੇ ਪਏ ਹਾਂ, ਸਲੋਲੀ ਸਲੋਲੀ ਕੰਮ ਵੀ ਤਾਂ ਕਰਦੇ ਪਏ ਹਾਂ, ਚਾਹੇ
ਕੋਈ ਐਫਰਟ ਦੱਸੋ, ਕਿਹੜੇ ਐਫਰਟ?
ਚਾਹੇ ਉਹ ਸ਼ੇਰਪੁਰ ਦੇ ਰੋਡ ਤੋਂ ਲੈ ਕੇ 12 ਨੰਬਰ ਤੱਕ, ਸੌਰੀ ਮਾਫ ਕਰਨਾ, 4 ਨੰਬਰ ਤੱਕ ਸੀਗਾ, ਚਾਹੇ ਉਹ ਕਲੇਸਰ ਦੀ ਗੱਲ ਕੀਤੀ ਜਾਵੇ ਜਾਂ ਲਾਗਲੇ ਹੋਰ ਪਿੰਡ ਨੀਂਹ ਪੱਥਰ ਤਾਂ ਰੱਖੇਗੇ, ਪਰ ਕੰਮ ਵੀ ਤਾਂ ਹੌਲੀ ਹੌਲੀ ਹੋ ਰਿਹਾ।
ਬਸ ਕਰਕੇ ਨੀਂਹ ਪੱਥਰ ਹੀ ਰੱਖਦੇ ਨੇ ਬਸ, ਕੰਮ ਤਾਂ ਹੁੰਦਾ ਹੀ ਨਹੀਂ। ਆ ਤੁਸੀਂ ਮੇਰੇ ਘਰ ਦੇ ਬਾਹਰ ਦੀ ਰੋਡ ਦੇਖ ਲਓ, ਆ ਗੋਬਿੰਦਸਰ ਤੋਂ ਸਟਾਰਟਿੰਗ ਤੋਂ ਲੈ ਕੇ ਉੱਥੇ ਐਂਡ ਤੱਕ ਕੰਮ ਚੱਲਿਆ, ਹੁਣ ਬੰਦ ਹੋ ਗਿਆ। ਬਸ ਇੰਨਾ ਹੀ ਕਰਨਾ ਹੁੰਦਾ ਨੀਂਹ ਪੱਥਰ ਕਿ ਕੰਮ ਸ਼ੁਰੂ ਕਰਵਾਤਾ, ਉਸ ਤੋਂ ਬਾਅਦ ਲੋਕ ਜਿਸ ਤਰ੍ਹਾਂ ਮਰਜ਼ੀ ਹਰਾਸ ਹੁੰਦੇ ਰਹਿਣ। ਕੰਮ ਕੰਪਲੀਸ਼ਨ ਤੇ ਹੁੰਦਾ, ਕੰਮ ਸਟਾਰਟ ਤੇ ਕੋਈ ਅਪਰੇਜ਼ਲ ਨਹੀਂ ਹੁੰਦਾ, ਕੰਪਲੀਸ਼ਨ ਤੇ ਅਪਰੇਜ਼ਲ ਮਿਲਣੀ ਚਾਹੀਦੀ। ਹੁਣ 4 ਸਾਲ ਹੋ ਗਏ ਆ, ਮੈਂ ਵੀ ਤੁਹਾਡੇ ਚੈਨਲ ਤੇ ਦੇਖਿਆ, ਬੜੇ ਮੰਤਰੀ ਸਾਹਿਬ ਨੇ ਇੱਥੇ ਨੀਂਹ ਪੱਥਰ ਰੱਖਿਆ। ਇੱਕ ਕੰਪਲੀਸ਼ਨ ਦਾ ਵੀ ਕੋਈ ਖਬਰ ਚਲਾ ਦਿੰਦੇ, ਕਿਆ ਬਾਤ ਹੈ ਜੀ, ਇੰਨੇ ਕਰੋੜ ਦਾ ਕੰਮ ਲਾਇਆ ਸੀ, ਅੱਜ ਕੰਪਲੀਟ ਹੋ ਗਿਆ ਤੇ ਭਗਵੰਤ ਮਾਨ ਜੀ ਨੂੰ ਅਸੀਂ ਬੁਲਾ ਰਹੇ ਹਾਂ ਤੇ ਆਹ ਲਓ ਜੀ, ਕੰਪਲੀਟ ਕਰਕੇ ਤੁਹਾਨੂੰ ਦੇ ਦਿੱਤਾ। ਨੀਂਹ ਪੱਥਰ ਤੇ ਬੜੇ ਰਖਾ ਲੈਣਗੇ, ਕੰਮ ਕਰਕੇ ਦਿਓ ਨਾ, ਕੰਪਲੀਸ਼ਨ ਦਿਓ ਸਾਨੂੰ, ਫਿਰ ਲੱਗੇ ਵਾਕਈ ਤੁਸੀਂ ਕੁਝ ਕਰਕੇ ਦੱਸਿਆ। ਥੋੜਾ ਜਿਹਾ ਸ਼ੁਰਲੀ ਛੱਡ ਕੇ ਤੇ ਕਹਿਣਾ ਲੋਕਾਂ ਨੂੰ ਕਿ ਅਸੀਂ ਕੰਮ ਸ਼ੁਰੂ ਕਰਤਾ ਜੀ, ਬਹੁਤ ਵੱਡੀ
ਪਰ ਤੁਸੀਂ ਅਕਸਰ ਜੇਕਰ ਮੌਜੂਦਾ ਸਰਕਾਰ ਦੀ ਗੱਲਬਾਤ ਕਰੀਏ ਤਾਂ ਅਕਸਰ ਤੰਜ ਕੱਸਦੇ ਰਹਿੰਦੇ ਕਿ ਇਹਨਾਂ ਦੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਤੇ ਦਾਅਵੇ ਕੀਤੇ ਗਏ, ਪਰ ਹੁਣ ਤੱਕ ਪੂਰੇ ਕੋਈ ਨਹੀਂ ਕੀਤੇ ਗਏ। ਜੇਕਰ ਤੁਹਾਡੀ ਨੈਕਸਟ ਸੱਤਾ ਵਿੱਚ ਸਰਕਾਰ ਆਉਂਦੀ ਹੈ ਤੇ ਕੀ ਰੂਟ ਪਲਾਨ ਹੈਗੇ ਨੇ ਤੁਹਾਡੇ, ਜੇਕਰ ਪੰਜਾਬ ਦੇ ਨੁਹਾਰ ਜਿਸ ਦੇ ਨਾਲ ਬਦਲੀ ਜਾਵੇ? ਉੱਥੇ ਪਿਛਲੇ ਦਿਨੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਦਾ ਕਹਿਣਾ ਸੀਗਾ ਕਿ ਇਹਨਾਂ ਕੋਲ ਸਿਰਫ ਸਾਡੇ ਬੂਟਾਂ ਤੇ ਚੱਪਲਾਂ ਦੇ ਤੇ ਸਾਡੀਆਂ ਮਾਵਾਂ ਭੈਣਾਂ ਦੇ ਜਿਹੜੇ ਆ ਸੂਟਾਂ ਦੇ ਮੁੱਦੇ ਹੈਗੇ ਨੇ, ਹੋਰ ਕੋਈ ਮੁੱਦਾ ਨਹੀਂ ਹੈਗਾ ਇਹਨਾਂ ਕੋਲ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲਈ ਤੁਸੀਂ?
ਦੇਖੋ, ਤੁਹਾਨੂੰ ਯਾਦ ਹੋਏਗਾ, ਐਜ਼ ਅ ਓਪੋਜੀਸ਼ਨ ਪਾਰਟੀ ਅਸੀਂ ਇਹਨਾਂ ਨੂੰ, ਸਰਕਾਰ ਨੂੰ ਕਈ ਵਾਰੀ ਇਹਨਾਂ ਦੀ ਨੋਟੀਫਿਕੇਸ਼ਨਾਂ ਤੇ ਯੂ ਟਰਨ ਲੈਣ ਨੂੰ ਮਜਬੂਰ ਕੀਤਾ। ਕਿਆ ਉਦੋਂ ਅਸੀਂ ਇਹਨਾਂ ਦੇ ਮਾਵਾਂ ਭੈਣਾਂ ਦੇ ਉੱਤੇ ਸਵਾਲ ਕੀਤੇ ਸੀ ਜਿਹੜੇ ਯੂ ਟਰਨ ਲੈਣੇ ਪੈ ਗਏ ਇਹਨਾਂ ਨੂੰ? ਚਾਹੇ ਮਾਈਨਿੰਗ ਪਾਲਿਸੀ, ਚਾਹੇ ਐਕਸਾਈਜ਼ ਪਾਲਿਸੀ, ਚਾਹੇ ਕਿਸਾਨਾਂ ਦੇ ਉੱਤੇ ਇਹਨਾਂ ਨੇ ਜੋ ਇਹ ਤਿਆਰੀ ਕੀਤੀ ਸੀਗੀ ਕਿ ਅਸੀਂ ਜਿਹਦੀ ਖੇਤ ਉਹਦੀ ਰੇਤ, ਉਸ ਤੇ ਵੀ ਇਹਨਾਂ ਨੇ ਯੂ ਟਰਨ ਲਿਆ। ਹੋਰ ਕਈ ਸਾਰੀਆਂ ਪਾਲਿਸੀਜ਼ ਤੇ, ਇੰਡਸਟਰੀਅਲ ਪਾਲਿਸੀਜ਼ ਤੇ ਇਹਨਾਂ ਨੇ ਯੂ ਟਰਨਸ ਲਏ, ਬਹੁਤ ਕੁਝ ਕਰਨ। ਅੱਛਾ, ਸਭ ਤੋਂ ਵੱਡੀ ਗੱਲ, ਕਿਸਾਨਾਂ ਦੇ ਉੱਤੇ ਜੋ ਇਹਨਾਂ ਨੇ ਪੰਜਾਬ ਨੂੰ ਡਿਵੈਲਪ ਕਰਨ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਸੀ, ਜਿੱਥੇ ਕਹਿੰਦੇ ਸੀਗੇ ਅਸੀਂ ਪੰਜਾਬ ਆਪਣੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਅਕਵਾਇਰ ਕਰਾਂਗੇ, ਉਸ ਤੋਂ ਬਾਅਦ ਉੱਥੇ ਡਿਵੈਲਪਮੈਂਟ ਕਰਾਂਗੇ, ਫਿਰ ਉਸ ਦੇ ਉੱਪਰ ਅਸੀਂ ਕਿਸਾਨ ਭਰਾਵਾਂ ਨੂੰ ਆਪਣੇ ਪੈਸੇ ਦੇਵਾਂਗੇ, ਮਹੀਨੇ ਹੋਣ ਚਾਹੇ ਸਾਲ ਦੇ ਹੋਣ, ਉੱਥੇ ਵੀ ਪਾਲਿਸੀ ਨੂੰ ਯੂ ਟਰਨ ਲੈਣਾ ਪੈ ਗਿਆ। ਕਿੰਨੀਆਂ ਤੇ ਪਾਲਿਸੀਆਂ ਤੇ ਯੂ ਟਰਨ ਲੈਣਾ ਪੈ ਗਿਆ। ਤੇ ਫਿਰ ਕਿਆ ਸਰਕਾਰ ਨੇ, ਕਿਆ ਓਪੋਜੀਸ਼ਨ ਨੇ ਇਹਨਾਂ ਦੀਆਂ ਮਾਵਾਂ ਭੈਣਾਂ ਤੇ ਸਵਾਲ ਚੁੱਕੇ ਸੀ? ਸਵਾਲ ਤੇ ਇਹਨਾਂ ਦੀਆਂ ਹਰਕਤਾਂ ਤੇ ਚੁੱਕੇ ਸੀ। ਜੋ ਇਹਨਾਂ ਨੇ ਆਪਣੀਆਂ ਕਮਿਟਮੈਂਟ ਕੀਤੀਆਂ ਸੀਗੀਆਂ, ਅੱਜ ਹਰ ਪਾਲਿਸੀ 'ਚ ਫੇਲਿਅਰ ਸਾਬਿਤ ਹੋਇਆ, ਤਾਂ ਅਸੀਂ ਤਾਂ ਸਵਾਲ ਕਰਾਂਗੇ। ਰਹੀ ਗੱਲ ਕਾਂਗਰਸ ਦੀ, ਪਿਛਲੇ 75 ਸਾਲ ਦੇ ਵਿੱਚ ਕਾਂਗਰਸ ਨੇ ਪੰਜਾਬ ਦੇ ਉੱਤੇ 2.5 ਲੱਖ ਰੁਪਏ, 2.5 ਲੱਖ ਕਰੋੜ ਤੋਂ ਜ਼ਿਆਦਾ ਦਾ ਕਰਜ਼ਾ ਨਹੀਂ ਚੜਨ ਦਿੱਤਾ। ਇਹ 75 ਸਾਲ ਦਾ ਰਿਕਾਰਡ ਹੈ। ਤੇ ਅੱਜ ਜੇ ਮੈਂ ਗੱਲ ਕਰਾਂ, ਇਨ ਬਿਟਵੀਨ 10 ਸਾਲ ਜਿਹੜੀ ਹੈਗੀ ਹੈ ਭਾਜਪਾ ਅਕਾਲੀ ਦਲ ਦੀ ਸਰਕਾਰ ਵੀ ਰਹੀ ਔਰ ਉਸ ਤੋਂ ਬਾਅਦ ਕਾਂਗਰਸ ਦੀ ਵੀ ਰਹੀ, ਔਰ ਕਾਂਗਰਸ ਨੇ ਹਮੇਸ਼ਾ ਹੀ ਪੰਜਾਬ ਦੇ ਰੈਵਨਿਊ ਨੂੰ ਕ੍ਰੀਏਟ ਕਰਕੇ ਸਰਕਾਰ ਚਲਾਉਣ ਦੀ ਕੋਸ਼ਿਸ਼ ਕੀਤੀ, ਨਾ ਕਿ ਇਹਨਾਂ ਦੀ ਤਰ੍ਹਾਂ ਕਰਜ਼ੇ ਚੁੱਕ ਚੁੱਕ ਕੇ। ਜਿੱਥੇ 8000 ਕਰੋੜ ਦਾ ਕਰਜ਼ਾ ਲਿਆ ਗਿਆ, ਉੱਥੇ ਹੁਣ ਵੀ ਉਹਦੇ ਵਿੱਚ ਸ਼ੋਅ ਹੋ ਰਿਹਾ, ਆਰਟੀਆਈ ਅਸੀਂ ਪਾਈ ਹੋਈ ਹੈ ਕਿ ਉੱਥੇ ਹੁਣ ਵੀ ਸ਼ੋਅ ਹੋ ਰਿਹਾ ਕਿ ਅਸੀਂ ਇੰਨੀਆਂ ਸੜਕਾਂ ਬਣਾ ਦਿੱਤੀਆਂ ਪੀਡਬਲਯੂਡੀ ਨੇ, ਪਰ ਅੱਜ ਉਸ ਸੜਕਾਂ ਦੇ ਉੱਤੇ ਕੋਈ ਵਿਕਾਸ ਨਹੀਂ ਹੈ। ਉਹ ਪੈਸਾ ਕਿੱਧਰ ਗਿਆ, ਇਹਦੀਆਂ ਇਨਕੁਆਇਰੀਆਂ ਕੀਤੀਆਂ ਜਾਣਗੀਆਂ। ਲੇਕਿਨ ਅਸੀਂ ਤਾਂ ਸਵਾਲ ਕਰਨਾ ਹੀ ਹੈ, ਸਾਡੇ ਬਾਰੇ ਨਾ ਪੁੱਛਣ। ਸਾਡਾ ਰੋਡ ਮੈਪ ਤੇ ਇਹੀ ਹੈ ਕਿ ਸਭ ਤੋਂ ਪਹਿਲੇ ਇੱਥੇ ਗੈਂਗਸਟਰਵਾਦ ਖਤਮ ਹੋਏ, ਲਾਅ ਐਂਡ ਆਰਡਰ the situation ਖਤਮ ਹੋਏ। ਫਿਰੌਤੀਆਂ ਜਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਅੱਜ ਮਾਵਾਂ ਦੇ ਜਵਾਨ ਪੁੱਤ ਮਾਰੇ ਜਾ ਰਹੇ ਨੇ ਗੈਂਗਸਟਰਾਂ ਕਰਕੇ, ਅੱਜ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਸ਼ਾਮ ਨੂੰ 6 ਵਜੇ ਤੋਂ ਬਾਅਦ ਬਾਜ਼ਾਰ ਖੁੱਲ੍ਹਾ ਨਹੀਂ ਰਹਿਣਾ ਚਾਹੁੰਦੇ, ਦੁਕਾਨਦਾਰ ਆਪਣੀਆਂ ਦੁਕਾਨਾਂ ਖੁੱਲ੍ਹੀਆਂ ਨਹੀਂ ਰੱਖਣਾ ਚਾਹੁੰਦੇ, ਤੇ ਕਿਆ ਇਹ ਅਮਨ ਔਰ ਸ਼ਾਂਤੀ ਦੀ ਜ਼ਿੰਦਗੀ ਜੀ ਰਹੇ ਹਾਂ ਅਸੀਂ ਪੰਜਾਬ 'ਚ?
ਸਾਨੂੰ ਇਹ ਨਾ ਸਿਖਾਉਣ, ਜਿਹੜੇ ਹੁਣ ਆ ਕੇ ਕ੍ਰਾਂਤੀਕਾਰੀ ਬਣਨ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ, ਜਿਨ੍ਹਾਂ ਨੇ ਦੇਸ਼ ਵਾਸਤੇ ਕੋਈ ਕੁਰਬਾਨੀ ਨਹੀਂ ਦਿੱਤੀ, ਜਿਨ੍ਹਾਂ ਨੇ ਦੇਸ਼ ਵਾਸਤੇ ਥੋੜਾ ਜਿਹਾ ਖੂਨ ਤੱਕ ਨਹੀਂ ਬਹਾਇਆ, ਸਾਨੂੰ ਨਾ ਇਹ ਕਹਿਣ ਕਿ ਅਸੀਂ ਮਾਵਾਂ ਭੈਣਾਂ ਦਾ ਸਵਾਲ ਕਰ ਰਹੇ। ਤੁਸੀਂ ਆਪ ਲੋਕਾਂ ਨੂੰ ਮਜਬੂਰ ਕੀਤਾ, ਜਦੋਂ ਤੁਹਾਡੇ ਪਰਿਵਾਰ ਦੇ ਵਿੱਚੋਂ ਨਾਨ ਕਨਸਟੀਟਿਊਸ਼ਨਲ ਪੋਸਟ ਤੇ ਬੈਠ ਕੇ ਤੁਹਾਡੇ ਪਰਿਵਾਰ ਵਾਲੇ ਅੱਜ ਕੁਰਸੀਆਂ ਤੇ ਬੈਠੇ ਨੇ, ਤੇ ਸਵਾਲ ਤਾਂ ਅਸੀਂ ਉਹਨਾਂ ਨੂੰ ਕਰਾਂਗੇ ਕਿ ਕਿਆ ਸੰਵਿਧਾਨ, ਜਿੱਥੇ ਤੁਸੀਂ ਕਿਹਾ ਸੀ ਬਾਬਾ ਸਾਹਿਬ ਅੰਬੇਦਕਰ ਔਰ ਭਗਤ ਸਿੰਘ ਦੀ ਰਾਹ ਤੇ ਅਸੀਂ ਚੱਲਾਂਗੇ, ਤੇ ਅੱਜ ਉਹਨਾਂ ਦੇ ਕਨਸਟੀਟਿਊਸ਼ਨ ਨੂੰ ਤੁਸੀਂ ਤੋੜ ਕੇ ਅੱਜ ਜਿਸ ਤਰ੍ਹਾਂ ਦੇ ਨਾਲ ਕੇਜਰੀਵਾਲ ਨੂੰ ਚੰਡੀਗੜ੍ਹ ਮੋਹਾਲੀ ਸੈਕਟਰ ਦੇ ਵਿੱਚ ਸੀਐਮ ਦੀ ਕੋਠੀਆਂ ਉੱਥੇ ਦਿੱਤੀਆਂ ਹੋਈਆਂ ਨੇ, ਤੇ ਕਿਆ ਉਹ ਕਾਬਿਲ ਨੇ ਉੱਥੇ ਰਹਿਣ ਵਾਸਤੇ? ਕੌਣ, ਕਿਹਨਾਂ ਨੇ ਦਿੱਤੀਆਂ ਉਹਨਾਂ ਨੂੰ ਕੋਠੀਆਂ? ਔਰ ਸਪੈਸ਼ਲੀ ਕੱਲ ਦੀ ਗੱਲ ਮੈਂ ਤੁਹਾਨੂੰ ਦੱਸਦੀ ਹਾਂ, ਤੁਹਾਨੂੰ ਵੀ ਪਤਾ ਹੋਏਗਾ ਕਿ ਇਹਨਾਂ ਨੇ ਜੰਮੂ ਪਠਾਨਕੋਟ ਵਾਲੇ ਪਾਸੇ ਜਲੰਧਰ ਤੱਕ ਦੀਆਂ ਜਿਹੜੀਆਂ ਗੱਡੀਆਂ ਜਿੱਥੇ ਅਖਬਾਰ ਸਪਲਾਈ ਹੁੰਦੀਆਂ ਸੀ, ਪੰਜਾਬ ਸਰਕਾਰ ਨੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਕਿ ਉਹ ਟਰੱਕ ਰੁਕਵਾਏ ਗਏ, ਜਸਟ because of ਕਿ ਉਸ 'ਚ ਪੜ੍ਹਨਾ ਚਾਹੁੰਦੇ ਸੀ ਕਿ ਕਿਆ ਇਸ ਅਖਬਾਰਾਂ 'ਚ ਕਿਤੇ ਇਹ ਤਾਂ ਨਹੀਂ ਖਬਰ ਲੱਗੀ ਕਿ ਕਿਤੇ ਜਿਹੜੇ ਕੇਜਰੀਵਾਲ ਸਾਹਿਬ ਨੇ ਜਿਨ੍ਹਾਂ ਨੂੰ ਕੋਠੀ ਮਿਲੀ ਹੈ, ਕਿਆ ਉੱਥੇ ਰਹਿਣ ਦੇ ਕਾਬਿਲ ਹੈਗੇ ਕਿ ਨਹੀਂ। ਸਪੈਸ਼ਲੀ ਸਾਡੇ ਪੰਜਾਬ ਦੇ ਵਿੱਚ ਵੀ ਮੀਡੀਆ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਅੱਜ ਦੀ ਟ੍ਰਿਬਿਊਨ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੀ ਹਾਂ। ਇੱਥੇ ਨੰਗਲਪੁਰ ਥਾਣੇ ਦੇ ਵਿੱਚ ਮੀਡੀਆ ਵਾਲਿਆਂ ਨੇ ਉਹਨਾਂ ਨੂੰ, ਐਸਐਚਓ ਸਾਹਿਬ ਨੂੰ ਕਾਲ ਕੀਤੀ ਹੈ ਔਰ ਉਹਨਾਂ ਨੇ ਕਿਹਾ, ਸਾਨੂੰ ਦੱਸੋ ਕਿ ਤੁਸੀਂ ਸਾਡੇ ਟਰੱਕ ਕਿਉਂ ਰੋਕਿਆ? ਉਹ ਕਹਿੰਦੇ, ਅਸੀਂ ਦੱਸਦੇ ਹਾਂ, ਅਸੀਂ ਦੱਸਦੇ ਹਾਂ। ਲਿੰਗਰ ਔਨ ਕਰੀ ਗਏ ਬਾਰ-ਬਾਰ, ਜਵਾਬ ਨਹੀਂ ਮਿਲਿਆ ਉਹਨਾਂ ਨੂੰ ਹਜੇ ਤੱਕ। ਸੋ ਇਹ ਕੀ, ਇਹ ਡਾਕਾ ਹੀ ਹੈ, ਹੋਰ ਕੀ ਹੈ? ਇਹ ਬਦਲਾਵ ਹੈ? ਔਰ ਜਿਹੜੇ ਖੁਦ ਕਹਿੰਦੇ ਸੀ ਪਿੱਛੇ ਫੋਟੋਆਂ ਲਾ ਕੇ ਕਿ ਭਗਤ ਸਿੰਘ ਦੀ ਰਾਹ ਤੇ ਚੱਲਣਾ, ਅੱਜ ਇਹਨਾਂ ਜੈਸੇ ਝੂਠੇ ਲੋਕ ਜਿਹੜੇ ਪੰਜਾਬ ਚ ਆਏ ਨੇ, ਪੰਜਾਬ ਨੂੰ ਇਹਨਾਂ ਨੇ ਸੋਚ ਲਿਆ ਸ਼ਾਇਦ ਕਿ ਆਮ ਲੋਕ, ਮਾਸੂਮ ਲੋਕ ਨੇ, ਇਹਨਾਂ ਦੀਆਂ ਗੱਲਾਂ ਚ ਆ ਜਾਣਗੇ। ਇੰਨੇ ਮਾਸੂਮ ਨਾ ਸਮਝੋ। ਜਿਸ ਤਰ੍ਹਾਂ ਨਾਲ ਹਿਮਾਚਲ ਦੇ ਮਾਸੂਮ ਲੋਕਾਂ ਨੇ ਤੁਹਾਨੂੰ ਤੁਹਾਡੀਆਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਵਾਪਸ ਭੇਜਿਆ ਸੀਗਾ ਨਾ, ਉਸੇ ਤਰ੍ਹਾਂ ਦੇ ਨਾਲ ਹੁਣ ਪੰਜਾਬ ਇਹਨਾਂ ਨੂੰ ਦੱਸੇਗਾ ਔਰ ਕਾਂਗਰਸ ਦੱਸੇਗੀ 2027 ਦੇ ਵਿੱਚ ਲੋਕਾਂ ਨਾਲ ਸਾਡੇ ਨਾਲ ਝੂਠ ਬੋਲਣ ਦਾ ਨਤੀਜਾ ਇਹਨਾਂ ਨੂੰ ਬਹੁਤ ਜਲਦ ਮਿਲੇਗਾ।
ਤੁਸੀਂ ਹਮੇਸ਼ਾ ਹੀ ਜਿਹੜੇ ਤੰਜ ਕੱਸਦੇ ਰਹਿੰਦੇ, ਚਾਹੇ ਸਰਕਾਰ ਦੀ ਗੱਲਬਾਤ ਕੀਤੀ ਜਾਵੇ। ਹੁਣ ਤੁਸੀਂ ਕਿਹਾ ਕਿ ਚੰਡੀਗੜ੍ਹ ਦੇ ਵਿੱਚ ਜਿਹੜੇ ਆ ਅਰਵਿੰਦ ਕੇਜਰੀਵਾਲ, ਜਿਹਨਾਂ ਨੂੰ ਕੋਠੀ ਦੇ ਵਿੱਚ ਰਿਹਾਇਸ਼ ਜਿਹੜਾ ਤੇ ਕਰਦੇ ਪਏ, ਉਹ ਕੈਪੇਬਲ ਨਹੀਂ ਹੈਗੇ ਉਸ ਕੋਠੀ ਵਿੱਚ ਰਹਿਣ ਦੇ ਲਈ। ਉੱਥੇ ਹੀ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦਾ ਕਹਿਣਾ ਸੀਗਾ ਜਿਸ ਕੋਠੀ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਰਹਿ ਰਹੇ, ਉੱਥੇ ਹੀ ਤੁਹਾਡੇ ਪਹਿਲੇ ਮੁੱਖ ਮੰਤਰੀ ਜਿਹੜੇ ਸੀਗੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਆਪਣੀ ਗਰਲਫ੍ਰੈਂਡ ਰੱਖੀ ਹੋਈ ਸੀ ਅਰੂਸਾ ਆਲਮ ਕਰਕੇ, ਜਿਹੜੀ ਕਿ ਪਾਕਿਸਤਾਨ ਦੀ ਸੀਗੀ। ਦੁਸ਼ਮਣ ਦੇਸ਼ ਹੈ ਜਿਨ੍ਹਾਂ ਦੀ ਪਾਕਿਸਤਾਨ ਦੀ ਕੁੜੀ ਜਿਹੜੀ ਹੈ ਆਪਣੀ ਗਰਲਫ੍ਰੈਂਡ ਜਿਹੜੀ ਉੱਥੇ ਰੱਖੀ ਹੋਈ ਸੀ, ਉਦੋਂ ਕਿਉਂ ਕਾਂਗਰਸੀ ਨਹੀਂ ਬੋਲੇ? ਹੁਣ ਜੇਕਰ ਹੁਣ ਸਾਡੀ ਸਰਕਾਰ ਦੀ ਗੱਲਬਾਤ ਕਰੀਏ ਜਾਂ ਸਾਡੇ ਕਿਸੇ ਵਰਕਰ ਦੀ ਗੱਲਬਾਤ ਕਰੀਏ ਜਾਂ ਕਿਸੇ ਹੋਰ ਦੀ ਗੱਲਬਾਤ ਕਰੀਏ, ਉਦੋਂ ਹੀ ਤੰਜ ਕੱਸੇ ਜਾਂਦੇ ਨਾ, ਆਪਣੀ ਵਾਰੀ ਕਾਹਤੋਂ ਚੁੱਪ ਸੀਗੀ ਕਾਂਗਰਸ ਸਰਕਾਰ?
ਦੇਖੋ, ਅਰੂਸਾ ਦੀ ਤੇ ਗੱਲ ਮੈਂ ਜ਼ਰੂਰ ਕਰਾਂਗੀ, ਪਰ ਭਗਵੰਤ ਮਾਨ ਜੀ ਪਹਿਲੇ ਤੁਹਾਡੇ ਚੈਨਲ ਨੂੰ ਇਹ ਜਵਾਬ ਜ਼ਰੂਰ ਦੇ ਦੇਣ, ਜਿਹੜੀ ਇਹਨਾਂ ਦੀ ਵੀਡੀਓ ਵਾਇਰਲ ਹੋਈ ਹੈ ਉਹਦੇ ਤੇ ਸਪਸ਼ਟੀਕਰਨ ਤੇ ਦੇਣ ਕਿ ਠੀਕ ਹੈ ਜੀ, ਜਿਹੜਾ ਸਿਮਰਾ ਜੀ ਨੇ ਇਹਨਾਂ ਤੇ ਇਲਜ਼ਾਮ ਲਾਏ ਨੇ, ਉਹਦੇ ਬਾਰੇ ਪਹਿਲੇ ਸਪਸ਼ਟੀਕਰਨ ਦੇ ਦੇਣ, ਫਿਰ ਅਰੂਸਾ ਬਾਰੇ ਵੀ ਗੱਲ ਕਰ ਦਾਂਗੀ। ਤੁਸੀਂ ਵੀ ਇੰਨੇ ਦੁੱਧ ਦੇ ਧੁਲੇ ਤੇ ਹੈ ਨਹੀਂ। ਰਹੀ ਗੱਲ ਉਹਨਾਂ ਦੀ, ਕੈਪਟਨ ਅਮਰਿੰਦਰ ਜੀ ਦੀ, ਉਹ ਉਹਨਾਂ ਦੀ ਪਰਸਨਲ ਲਾਈਫ ਹੈ। ਪਰਸਨਲ ਲਾਈਫ ਦੇ ਵਿੱਚ ਜੇ ਸਵਾਲ ਚੁੱਕੇ ਗਏ ਨੇ ਤਾਂ ਫਿਰ ਤਾਂ ਸਵਾਲ ਤੁਹਾਨੂੰ ਵੀ ਬਣਦੇ ਨੇ। ਅਸੀਂ ਤਾਂ ਇਹ ਚਾਹੁੰਦੇ ਨਹੀਂ ਸੀ, ਨਾ ਕੈਪਟਨ ਅਮਰਿੰਦਰ ਨੇ ਇਹ ਚੀਜ਼ਾਂ ਨੂੰ ਕਦੀ ਸਵਾਲ ਕੀਤੇ। ਔਰ ਜੇ ਗਲਤ ਸੀਗਾ ਉਸ ਟਾਈਮ ਤੇ, ਜੇ ਅਰੂਸਾ ਉੱਥੇ ਰਹਿ ਵੀ ਰਹੀ ਸੀ, ਤਾਂ ਕਿਆ ਤੁਸੀਂ ਸੁੱਤੇ ਸੀਗੇ ਉਦੋਂ? ਤੁਸੀਂ ਚੁੱਕੀ ਕਦੀ ਆਵਾਜ਼?
ਤੁਸੀਂ ਕਹਿ ਰਹੇ ਕਿ ਪਰਸਨਲ ਸੀਗੀ ਉਹਨਾਂ ਦੀ ਪਰਸਨਲ ਲਾਈਫ ਸੀ।
ਨਹੀਂ, ਨਹੀਂ, ਉਹਨਾਂ ਨੇ ਚੁੱਕੀ ਪਹਿਲੇ ਪਰਸਨਲ ਸਵਾਲ। ਤੇ ਇਹ ਪਰਸਨਲ ਹੁੰਦਾ ਹੈ, ਪਰ ਸਾਨੂੰ ਇਹਨਾਂ ਚੀਜ਼ਾਂ 'ਚ ਜਾਣਾ ਨਹੀਂ ਚਾਹੀਦਾ।
ਤੇ ਪਰਸਨਲ ਸਿਰਫ ਓਨਲੀ ਪਾਕਿਸਤਾਨ ਰਹਿ ਗਿਆ ਸੀਗਾ?
ਨਹੀਂ ਨਹੀਂ ਨਹੀਂ, ਸੁਣੋ ਨਾ, ਪਾਕਿਸਤਾਨ ਤੇ ਵੀ ਮੈਂ ਆਉਂਦੀ ਹਾਂ। ਪਰਸਨਲ ਉਹਨਾਂ ਦਾ ਹੈਗਾ ਤਾਂ ਉਹਨਾਂ ਲਈ ਵੀ ਰਸ਼ੀਆ ਹੀ ਰਹਿ ਗਿਆ ਸੀਗਾ। ਮੈਂ ਵੀ ਸਵਾਲ ਤੁਹਾਨੂੰ ਕਰ ਸਕਦੀ ਹਾਂ, ਉਹਨਾਂ ਲਈ ਰਸ਼ੀਆ ਹੀ ਰਹਿ ਗਿਆ ਸੀਗਾ। ਹੁਣ ਪਾਕਿਸਤਾਨ ਦੀ ਤੇ ਰਸ਼ੀਆ ਦੀ ਸਾਨੂੰ ਉਹਦੇ ਨਾਲ ਕੋਈ ਉਹ ਨਹੀਂ ਹੈਗਾ। ਅਸੀਂ ਕਹਿੰਦੇ ਕਿ ਇਹ ਚੀਜ਼ਾਂ ਪਰਸਨਲ ਹੁੰਦੀਆਂ ਨੇ, ਇਹ ਪਰਸਨਲ ਦੇ ਵਿੱਚ ਸਾਨੂੰ ਇਹਦੇ ਚ ਸਿਆਸਤ ਦੇ ਵਿੱਚ ਕੋਈ ਕੁਐਸਚਨ ਨਹੀਂ ਅਰਾਈਜ਼ ਹੋਣੇ ਚਾਹੀਦੇ। ਇਹਦੇ ਬਾਰੇ ਉਹ ਜ਼ਿਆਦਾ ਦੱਸ ਸਕਦੇ ਨੇ ਕਿ ਅਰੂਸਾ ਦੇ ਨਾਲ ਉਹਦੇ ਕਿਵੇਂ ਰਿਲੇਸ਼ਨ ਸੀ ਉਹਨਾਂ ਦੇ। ਪਹਿਲੇ ਉਹ ਕਾਂਗਰਸ ਦੇ ਵਿੱਚ ਸੀਗੇ ਤੇ ਹੁਣ ਉਹ ਭਾਜਪਾ ਦੇ ਵਿੱਚ ਚਲੇ ਗਏ। ਇਹ ਸਵਾਲ ਤਾਂ ਭਾਜਪਾ ਨੂੰ ਕੀਤਾ ਜਾ ਸਕਦਾ, ਕਾਂਗਰਸੀਆਂ ਨੂੰ ਤਾਂ ਹੁਣ ਕਰਨਾ ਬਣਦਾ ਵੀ ਨਹੀਂ, ਪਾਰਟੀ ਦੇ ਵਿੱਚ ਛੱਡ ਕੇ ਜਾ ਚੁੱਕੇ ਨੇ। ਹੁਣ ਰਹੀ ਗੱਲ ਇਹਨਾਂ ਦੀ ਇਸ ਚੀਜ਼ਾਂ ਦੇ ਉੱਤੇ ਆ ਕੇ ਕਿ ਅਰੂਸਾ, ਉਹਨਾਂ ਨੇ ਸਵਾਲ ਤਾਂ ਕਦੇ ਚੁੱਕਿਆ ਨਹੀਂ। ਤੁਸੀਂ ਚੁੱਕ ਲੈਂਦੇ ਕਿ ਅਰੂਸਾ ਉੱਥੇ ਕਿਉਂ ਰਹਿ ਰਹੀ ਹੈ, ਧਰਨਾ ਲਾ ਲੈਂਦੇ ਉੱਥੇ ਬਾਹਰ ਬਹਿ ਕੇ। ਉੱਦਾਂ ਤੇ ਤੁਸੀਂ ਬੜੇ ਧਰਨੇ ਲਾਏ, ਧਰਨਿਆਂ ਤੋਂ ਉੱਠੀ ਪਾਰਟੀ ਹੈ, ਤੁਹਾਡੇ ਹੀ ਕਿਸੇ ਲੀਡਰ ਨੇ ਕੋਈ ਸਟੇਟਮੈਂਟ ਤੱਕ ਨਹੀਂ ਦਿੱਤੀ ਅੱਜ ਤੱਕ। ਲੇਕਿਨ ਅਸੀਂ ਜੇ ਕਹਿਣਾ ਚਾਹ ਰਹੇ ਹਾਂ ਤਾਂ ਤੁਸੀਂ ਜਵਾਬ ਦੇ ਦਿਓ ਇਸ ਚੀਜ਼ ਦਾ।
ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ, ਜੇਕਰ ਭਗਵੰਤ ਮਾਨ ਦੀ ਗੱਲਬਾਤ ਕਰਾਂ, ਉਹਨਾਂ ਦੀ ਵੀਡੀਓ ਪਿਛਲੇ ਦਿਨ ਜਿਹੜੀ ਵਾਇਰਲ ਹੁੰਦੀ ਹੈ, ਪਰ ਉੱਥੇ ਹੀ ਮੁੱਖ ਮੰਤਰੀ ਨੇ ਲਾਈਵ ਹੋ ਕੇ ਕਿਹਾ ਕਿ ਉਹ ਇੱਕ ਫੇਕ ਵੀਡੀਓ ਸੀ। ਜੇ ਬਹੁਤੀ ਹੀ ਗੱਲ ਹੈਗੀ ਹੈ ਇਨਵੈਸਟੀਗੇਸ਼ਨ ਕਰਨ ਦੀ ਤਾਂ ਕਾਂਗਰਸ ਕਰ ਲੇ, ਤੁਸੀਂ ਕਿਉਂ ਨਹੀਂ ਕਰਦੇ?
ਆਲਰੇਡੀ ਆਮ ਆਦਮੀ ਪਾਰਟੀ ਦੇ ਕਈ ਸਾਰੇ ਲੀਡਰਾਂ ਦੇ ਉੱਤੇ ਐਸੇ ਇਲਜ਼ਾਮ ਲੱਗ ਚੁੱਕੇ। ਹੁਣ ਇਹਨਾਂ ਦੇ ਕਹਿਣ ਦੇ ਨਾਲ ਤੇ ਕੁਝ ਹੋਣਾ ਨਹੀਂ, ਠੀਕ ਹੈ ਜੀ। ਕੋਰਟ ਦੇ ਵਿੱਚ ਅਪੀਲ ਲੱਗੀ ਹੋਈ ਹੈ, ਉਹਦੇ ਤੇ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਹੈ ਇਸ ਦੇ ਬਾਰੇ। ਤੇ ਇਹ ਵੀ ਚੀਜ਼ਾਂ ਦੇ ਉੱਤੇ ਜਦੋਂ ਲੋਕ, ਕਿਉਂਕਿ ਉਹ ਇੱਕ ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਨੇ, ਪੰਜਾਬ ਦੇ ਮੁੱਖ ਮੰਤਰੀ, ਜਦੋਂ ਉਹਨਾਂ ਦੀਆਂ ਐਸੀਆਂ ਵੀਡੀਓ ਵਾਇਰਲ ਹੋਣਗੀਆਂ ਤਾਂ ਲੋਕ ਸਵਾਲ ਕਰਨਗੇ, ਪੁੱਛਣਗੇ ਉਹਨਾਂ ਨੂੰ ਕਿ ਕਿਆ ਇਹ ਵਾਕਈ ਸੱਚ ਹੈ? ਅਸੀਂ ਜਾਣਨਾ ਚਾਹੁੰਦੇ ਹਾਂ, ਇਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਨਹੀਂ ਸ਼ੋਭਾ ਦਿੰਦੀਆਂ ਐਸੀਆਂ ਚੀਜ਼ਾਂ। ਤੁਹਾਨੂੰ ਇਹ ਵੀ
ਸ਼ੋਭਾ ਤੇ ਫਿਰ ਉਹ ਵੀ ਨਹੀਂ ਦਿੰਦਾ ਸੀਗਾ ਜਦੋਂ ਉਹਨਾਂ ਨੇ ਆਪਣੀ ਰਿਹਾਇਸ਼ ਦੇ ਵਿੱਚ ਆਪਣੀ ਗਰਲਫ੍ਰੈਂਡ ਰੱਖੀ ਹੋਈ ਸੀ। ਇੱਕ ਓਰੀਜਨਲ ਚੀਜ਼ ਦੇ ਵਿੱਚ, ਇੱਕ ਵੀਡੀਓ ਦੇ ਵਿੱਚ ਬਹੁਤ ਫਰਕ ਹੁੰਦਾ।
ਨਹੀਂ, ਰੱਖੇ ਹੋਏ ਸੀ, ਨਹੀਂ ਰੱਖੇ ਹੋਏ ਸੀ, ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਨਾ ਕਿਉਂ ਰੱਖੇ ਹੋਏ ਸੀ। ਇਹ ਤਾਂ ਉਹਨਾਂ ਦੇ ਪਰਸਨਲ ਲਾਈਫ ਤੇ, ਸਾਡੇ ਤੇ ਹੈ ਹੀ ਨਹੀਂ। ਇਹ ਤਾਂ ਤੁਸੀਂ ਉਹਨਾਂ ਨੂੰ ਸਵਾਲ ਕਰੋ। ਮੈਨੂੰ ਤੁਸੀਂ ਇਹ ਸਵਾਲ ਕਰ ਰਹੇ ਹੋ ਕਿ ਕਿਆ ਮੇਰੀ ਉਹਨਾਂ ਦੇ ਵਿੱਚ ਇਨਵੋਲਵਮੈਂਟ ਸੀ ਜਾਂ ਮੈਂ ਉਹਨਾਂ ਨੂੰ ਕੋਠੀ ਦਿੱਤੀ ਹੈ ਸਾਈਨ ਕਰਕੇ ਉਹਨਾਂ ਨੂੰ?
ਮੈਂ ਇਨਵੋਲਵਮੈਂਟ ਦੀ ਗੱਲ ਨਹੀਂ ਕੀਤੀ ਕਿ ਤੁਸੀਂ ਉਹਨਾਂ ਵਿੱਚ ਇਨਵੋਲਵ ਹੈਗੇ ਸੀ ਜਾਂ ਨਹੀਂ ਹੈਗੇ। ਤੁਸੀਂ ਗੱਲ ਕੀਤੀ ਵੀਡੀਓ ਦੀ।
ਨਹੀਂ, whatever is there, ਜੇ ਉਹਨਾਂ ਨੇ ਰੱਖਿਆ ਤੇ ਜੇ ਉਹਨਾਂ ਨੇ ਅਨਕਨਸਟੀਟਿਊਸ਼ਨਲ ਕੰਮ ਕੀਤਾ ਤੇ that is wrong. ਉਹ ਚੀਫ ਮਿਨਿਸਟਰ ਸੀਗੇ, ਉਹਨਾਂ ਨੂੰ ਕੁਐਸਚਨ ਪੁੱਛਿਆ ਜਾਵੇ। ਅੱਜ ਉਹ ਭਾਜਪਾ 'ਚ ਚਲੇ ਗਏ, ਨਹੀਂ ਹੋਣਾ ਚਾਹੀਦਾ ਇਦਾਂ, ਅਸੀਂ ਤਾਂ ਕਹਿ ਹੀ ਰਹੇ ਹਾਂ। ਪਰ ਇਹ ਵੀ ਤਾਂ ਨਾ ਨਾ ਕਰਨ। ਇਹ ਅੱਛਾ, ਉਹ ਕਹਿ ਰਹੇ ਨੇ ਅਰੂਸਾ ਰੱਖੀ ਹੋਈ ਸੀ, ਤੇ ਕਿਆ ਅਰੂਸਾ ਜੇ ਰੱਖੀ ਸੀ, ਕਿਆ ਉਹ ਗਲਤੀ ਸੀਗਾ ਨਾ? ਤੇ ਫਿਰ ਕਿਆ ਉਹਨਾਂ ਦੀ ਗਲਤੀ ਨੂੰ ਰਿਪੀਟ ਕਰਨਗੇ? ਕਾਂਗਰਸ ਦੀ ਨਕਲ ਕਰਕੇ ਉਹੀ ਕੰਮ ਕਰਨਾ ਚਾਹ ਰਹੇ ਨੇ ਕਿ ਕੇਜਰੀਵਾਲ ਨੂੰ ਰੱਖਾਂਗੇ ਹੁਣ ਅਸੀਂ। He don't have any right to stay there. ਉਹਨਾਂ ਨੂੰ ਜਾਣਾ ਪਏਗਾ, ਉਹ ਕੋਠੀ ਖਾਲੀ ਕਰਨੀ ਪਏਗੀ, ਵਾਪਸ ਦਿੱਲੀ ਜਾਣਾ ਪਏਗਾ, ਜਿੱਥੇ ਉਹਨਾਂ ਨੇ ਲੋਕਾਂ ਨੂੰ ਹਰਾਇਆ। ਉੱਥੇ ਜਾ ਕੇ ਵੇਟ ਕਰੋ, ਉੱਥੇ ਜਾ ਕੇ ਲੋਕਾਂ 'ਚ ਵਿਚਰੋ। ਇੱਥੇ ਕੀ ਲੱਭ ਰਹੇ ਨੇ ਹੁਣ? ਜਿੱਥੇ ਹਾਰੇ ਨੇ ਉੱਥੇ ਕੰਮ ਕਰਨ, ਉੱਥੇ ਜਾ ਕੇ ਲੋਕਾਂ ਦੇ ਵਿੱਚ ਵਿਚਰਨ, ਉਹਨਾਂ ਹੱਕਾਂ ਦੀ ਲੜਾਈ ਲੜਨ। ਬੀਜੇਪੀ ਦੀ ਸਰਕਾਰ ਹੈ, ਸਾਰਿਆਂ ਨੂੰ ਹੱਕ ਲੈ ਕੇ ਦਿਓ। ਇੱਥੇ ਤੁਹਾਡਾ ਕੀ ਹੈਗਾ? ਕੁਝ ਵੀ ਨਹੀਂ ਹੈਗਾ।
ਕਿਸੇ ਨੇ ਦੇਖਿਆ ਤੁਸੀਂ ਇੱਥੇ ਆ ਕੇ ਕਿ ਦਿੱਲੀ ਦੇ ਇੱਥੇ ਆ ਕੇ ਡੇਰਾ ਲਗਾ ਕੇ ਬਹਿ ਜਾਂਦੇ ਹੋਣ ਸਾਡੇ ਕਾਂਗਰਸ ਦੇ ਲੀਡਰ, ਪੱਕੇ ਹੀ ਆ ਕੇ ਬਹਿ ਜਾਂਦੇ ਹੋਣ? ਸਾਡੇ ਸੀਨੀਅਰ ਲੀਡਰ ਸੋਨੀਆ ਗਾਂਧੀ ਜੀ ਹੋਣ, ਜਿਹੜੇ ਕਨਵੀਨਰਸ ਨੇ, ਆਣਗੇ, ਵਿਜ਼ਿਟ ਕਰਕੇ ਵਾਪਸ ਚਲੇ ਜਾਂਦੇ ਨੇ। ਇਹ ਤੇ ਡੇਰਾ ਲਾ ਕੇ ਬੈਠ ਗਏ ਨੇ ਇੱਥੇ। ਏਦਾਂ ਨਹੀਂ ਕੰਮ ਚੱਲਦਾ, ਇਹ ਹੋਣੇ ਵੀ ਨਹੀਂ ਚਾਹੀਦਾ।
27 ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਇਹੀ ਕਹੂੰਗੀ ਕਿ ਆਲਰੇਡੀ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਜੋ ਸਰਕਾਰ ਨੇ ਜੋ ਵਾਅਦੇ, ਝੂਠੇ ਲੋਕ ਬਾਹਰੋਂ ਆ ਕੇ ਅੱਜ ਸਾਰਾ ਦਿੱਲੀ ਦੇ ਲੋਕਾਂ ਨੇ ਹਰ ਹਲਕੇ ਦੇ ਵਿੱਚ ਕਬਜ਼ਾ ਕੀਤਾ ਹੋਇਆ ਔਰ ਕਿਸੇ ਵੀ ਐਮਐਲਏ ਜਾਂ ਮੰਤਰੀ ਨੂੰ ਕੋਈ ਪ੍ਰੋਪਰ ਢੰਗ ਨਾਲ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਔਰ ਐਸੇ ਲੋਕਾਂ ਨੂੰ ਅੱਗੇ ਲਿਆ ਕੇ ਅਸੀਂ ਕਰਨਾ ਕੀ? ਔਰ ਇੰਡੀਅਨ ਨੈਸ਼ਨਲ ਕਾਂਗਰਸ ਇੱਕ ਬਹੁਤ ਵੱਡੀ ਪਾਰਟੀ ਹੈ ਜਿਹਨੇ ਦੇਸ਼ ਲਈ ਬਹੁਤ ਸਾਰੇ ਬਲੀਦਾਨ ਦਿੱਤੇ ਨੇ ਔਰ ਹਮੇਸ਼ਾ ਹੀ ਗਰੀਬਾਂ ਦੀ ਮਦਦ ਵੀ ਕੀਤੀ ਹੈ, ਚਾਹੇ ਮਨਰੇਗਾ ਸਕੀਮਸ ਨੂੰ ਲੈ ਕੇ ਹੈ, ਚਾਹੇ ਰਾਸ਼ਨ ਸਕੀਮ ਨੂੰ ਲੈ ਕੇ ਹੈ, ਚਾਹੇ ਇੱਥੇ ਸ਼ਗਨ ਸਕੀਮ ਨੂੰ ਲੈ ਕੇ, ਪੈਨਸ਼ਨ ਸਕੀਮ ਨੂੰ। ਅੱਜ ਵੀ ਤੁਸੀਂ ਦੇਖੋ ਕਿ ਜਿਹੜੀ ਪੈਨਸ਼ਨ ਲੋਕਾਂ ਦੇ ਖਾਤੇ 'ਚ ਆ ਰਹੀ ਹੈ, ਉਹ ਕਾਂਗਰਸ ਦੀ ਦਿੱਤੀ ਦੇਣ। ਸੋ ਮੈਨੂੰ ਲੱਗਦਾ ਹੈ ਕਿ ਤੁਸੀਂ ਲੋਕ ਸਮਝ ਚੁੱਕੇ ਹੋ ਸਾਰੇ ਕਿ ਐਸੇ ਝੂਠੇ ਲੋਕਾਂ ਦੇ ਨਾਲ ਸਾਨੂੰ ਨਹੀਂ ਖੜੇ ਹੋਣਾ ਚਾਹੀਦਾ ਔਰ ਜਿਹਨੂੰ ਫਾਈਲਾਂ ਤੱਕ ਨਾ ਪੜ੍ਹਨਾ ਆਉਂਦੀਆਂ ਹੋਣ, ਅੱਜ ਉਹ ਸਾਡੇ ਐਮਐਲਏ ਦੀ ਪੋਜੀਸ਼ਨ ਸਾਂਭ ਕੇ ਬੈਠੇ ਆ ਤੇ ਆਉਣ ਵਾਲਾ ਭਵਿੱਖ ਸਾਡੇ ਬੱਚਿਆਂ ਦਾ ਕਿਹਨਾਂ ਦੇ ਹੱਥ ਹੈ? ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਸਾਰੇ ਪਿਛਲੇ 4-5 ਸਾਲ ਦੇ ਵਿੱਚ ਜੋ ਤਜਰਬੇ ਤੁਸੀਂ ਲਏ ਆ ਜਾਂ ਅੱਗੇ ਲੈਣੇ ਆ 2027 ਤੱਕ, ਤੁਸੀਂ ਇਸ ਚੀਜ਼ ਨੂੰ ਦੇਖਦੇ ਹੋਏ ਨੁਹਾਰ ਬਦਲੋਗੇ ਔਰ ਇੱਕ ਪੜ੍ਹੇ ਲਿਖਿਆਂ ਨੂੰ ਅੱਗੇ ਆ ਕੇ ਆਪਣੇ ਹਲਕੇ ਦੇ ਵਿੱਚ ਮੌਕਾ ਦਿਓਗੇ ਤਾਂ ਕਿ ਤੁਹਾਡੇ ਲਈ ਔਰ ਤੁਹਾਡੇ ਸਮਾਜ ਦੇ ਲਈ ਕੋਈ ਚੰਗਾ ਕੰਮ ਕਰ ਸਕੇ ਔਰ ਵਾਕਈ ਪਾਰਟੀ ਦੇ ਵਿੱਚ ਜੋ ਆ ਕੇ ਸਮਾਜ ਸੇਵਕ ਬਣ ਕੇ ਜੋ ਕੰਮ ਕਰਨਾ ਚਾਹੁੰਦਾ ਹੈ, ਉਹਨਾਂ ਨੂੰ ਤੁਸੀਂ ਮੌਕਾ ਦੇ ਸਕੋ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਜ਼ਰੂਰ ਕਾਂਗਰਸ ਪਾਰਟੀ ਦਾ ਸਾਥ ਦਿਓਗੇ।
Thank you ma'am. ਸੋ ਇਹ ਸੀਗੇ ਨੈਸ਼ਨਲ ਸਪੋਕਸਪਰਸਨ Teena Choudhary, ਜਿਨ੍ਹਾਂ ਨਾਲ ਅੱਜ ਖਾਸ ਪਲ ਜਿਹੜੇ MH Punjab channel ਹੁਣਾਂ ਦੇ ਨਾਲ ਜਿਹੜੇ ਸਾਂਝੇ ਕੀਤੇ ਗਏ। ਉਹਨਾਂ ਦਾ ਕਹਿਣਾ ਸੀਗਾ ਕਿ ਪਿਛਲੇ ਜੇਕਰ 4 4.5 ਸਾਲ ਦੀ ਗੱਲ ਬਾਤ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੋ ਵਾਅਦੇ ਤੇ ਦਾਅਵੇ ਕੀਤੇ ਗਏ, ਉਹ ਬਿਲਕੁਲ ਝੂਠੇ ਸੀਗੇ, ਝੂਠੇ ਸਾਬਿਤ ਹੋਏ ਨੇ। ਔਰ ਉਹਨਾਂ ਦਾ ਕਹਿਣਾ ਸੀਗਾ ਕਿ ਲੋਕਾਂ ਦੇ ਤਜਰਬੇ ਜਿਹੜੇ ਵੇਖੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ, ਉਹਨਾਂ ਨੂੰ ਵੇਖਦੇ ਹੋਏ ਲੋਕਾਂ ਨੂੰ ਜ਼ਰੂਰ ਜਿਹੜਾ ਆ ਹੁਣ ਨੁਹਾਰ ਬਦਲਣ ਦੀ ਜਿਹੜੀ ਗੱਲਬਾਤ ਕਰੀਏ ਤਾਂ ਉਹ ਬਦਲਣੀ ਚਾਹੀਦੀ ਹੈ ਔਰ ਪੜ੍ਹੇ ਲਿਖੇ ਦੀ ਜੇਕਰ ਗੱਲਬਾਤ ਕਰੀਏ ਤਾਂ ਉਹਨਾਂ ਨੂੰ ਸੱਤਾ ਵਿੱਚ ਆਉਣ ਦਾ ਜਿਹੜਾ ਮੌਕਾ ਜਿਹੜਾ ਜ਼ਰੂਰ ਦੇਣਾ ਚਾਹੀਦਾ ਹੈ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ MH Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।